ਲੜਕੀ ਤੀਹ ਸਾਲ ਤੱਕ ਆਪਣੇ ਪੇਕਿਆਂ ਦਾ ਮੂੰਹ ਦੇਖਣ ਨੂੰ ਤਰਸਦੀ ਰਹੀ। ਉਸ ਦਾ ਪਿਤਾ ਇਸ ਜਹਾਨ ਤੋਂ ਤੁਰ ਗਿਆ ਤੇ ਉਸ ਨੂੰ ਅਖੀਰਲੀ ਵਾਰੀ ਆਪਣੇ ਪਿਓ ਦਾ ਮੂੰਹ ਦੇਖਣਾ ਵੀ ਨਸੀਬ ਨਾ ਹੋਇਆ। ਮਨਜੀਤ ਨਾਮ ਦੀ ਇਸ ਕੁੜੀ ਦੀ ਅਸੀਂ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਮਨਜੀਤ ਨਾਮ ਦੀ ਇੱਕ ਕੁੜੀ, ਜਿਸ ਦੇ ਪਿਤਾ ਹੋਰੀ ਦੋ ਭਰਾ ਸਨ। ਮਨਜੀਤ ਦੀਆਂ ਪੰਜ ਭੈਣਾਂ ਸਨ, ਪਰ ਕੋਈ ਵੀ ਸਕਾ ਭਰਾ ਨਹੀਂ ਸੀ। ਮਨਜੀਤ ਦੇ ਤਾਏ ਦਾ ਇੱਕੋ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਸ਼ਮਸ਼ੇਰ। ਮਨਜੀਤ ਦੇ ਤਾਏ ਦੀ ਸੱਤ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਸਾਰਾ ਪਰਿਵਾਰ ਮਿਲ ਕੇ ਰਹਿੰਦਾ ਸੀ। ਮਨਜੀਤ ਦੇ ਪਿਤਾ ਅਤੇ ਉਸ ਦੇ ਤਾਏ ਕੋਲ ਬਹੁਤ ਥੋੜ੍ਹੀ ਜਿਹੀ ਜ਼ਮੀਨ ਸੀ। ਮਨਜੀਤ ਦੇ ਤਾਏ ਦੀ ਮੌਤ ਤੋਂ ਬਾਅਦ ਮਨਜੀਤ ਦੇ ਪਿਤਾ ਨੇ ਸ਼ਮਸ਼ੇਰ ਨੂੰ ਗੋਦ ਲੈ ਲਿਆ ਅਤੇ ਸਕੇ ਪੁੱਤਰਾਂ ਵਾਂਗ ਉਸ ਦਾ ਪਾਲਣ ਪੋਸ਼ਣ ਕੀਤਾ। ਸ਼ਮਸ਼ੇਰ ਘਰ ਵਿੱਚ ਇਕਲੌਤਾ ਪੁੱਤਰ ਹੋਣ ਕਰਕੇ ਉਸ ਦੀ ਘਰ ਵਿੱਚ ਬਹੁਤ ਚੱਲਦੀ ਸੀ। ਉਹ ਸਭ ਉੱਪਰ ਆਪਣਾ ਰੋਅਬ ਵੀ ਰੱਖਦਾ ਸੀ। ਮਨਜੀਤ ਆਪਣੀਆਂ ਭੈਣਾਂ ਨਾਲੋਂ ਸਭ ਤੋਂ ਵੱਡੀ ਸੀ। ਮਨਜੀਤ ਦਾ ਪਿਤਾ ਚਾਹੁੰਦਾ ਸੀ ਕਿ ਉਹ ਆਪਣੀਆਂ ਧੀਆਂ ਨੂੰ ਪੜ੍ਹਾ ਲਿਖਾ ਕੇ ਚੰਗੀਆਂ ਨੌਕਰੀਆਂ 'ਤੇ ਲਵਾ ਦੇਵੇ, ਤਾਂ ਕਿ ਉਹ ਜ਼ਮੀਨ ਵਿੱਚੋਂ ਕੋਈ ਵੀ ਹਿੱਸਾ ਨਾ ਲੈਣ, ਕਿਉਂਕਿ ਮਨਜੀਤ ਦੇ ਪਿਤਾ ਨੂੰ ਸ਼ਮਸ਼ੇਰ ਦਾ ਸੁਭਾਅ ਪਤਾ ਸੀ। ਸ਼ਮਸ਼ੇਰ ਘਰ ਵਿੱਚ ਸਭ ਦਾ ਲਾਡਲਾ ਸੀ। ਉਹ ਇਸ ਗੱਲ ਦਾ ਫਾਇਦਾ ਚੁੱਕਦਾ ਸੀ। ਸ਼ਮਸ਼ੇਰ ਦੀ ਬਾਹਰ ਉੱਠਣੀ ਬੈਠਣੀ ਬਹੁਤ ਸੀ, ਖਾਸ ਕਰਕੇ ਮੁੰਡਿਆਂ ਦੇ ਵਿੱਚ। ਮਨਜੀਤ ਦੇ ਪਿਤਾ ਨੂੰ ਲੋਕਾਂ ਨੇ ਬਥੇਰਾ ਆਖਿਆ ਕਿ ਤੂੰ ਆਪਣੀਆਂ ਧੀਆਂ ਵੱਲ ਵੀ ਦੇਖ, ਕਿਉਂਕਿ ਭਤੀਜਾ ਤਾਂ ਭਤੀਜਾ ਹੀ ਹੁੰਦਾ। ਪਰ ਮਨਜੀਤ ਦਾ ਪਿਤਾ ਸੋਚਦਾ ਸੀ ਕਿ ਮੈਂ ਇਸ ਨੂੰ ਲਾਡਾਂ ਦੇ ਨਾਲ ਪਾਲਿਆ ਹੈ, ਇਹ ਮੇਰੇ ਕਹਿਣੇ ਤੋਂ ਕਦੇ ਵੀ ਬਾਹਰ ਨਹੀਂ ਜਾਏਗਾ। ਮਨਜੀਤ ਦੀਆਂ ਬਾਕੀ ਭੈਣਾਂ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਪੜ੍ਹ ਰਹੀਆਂ ਹੁੰਦੀਆਂ ਹਨ। ਮਨਜੀਤ ਆਪਣੀ ਪੜ੍ਹਾਈ ਪੂਰੀ ਕਰ ਲੈਂਦੀ ਹੈ, ਚੰਗੀ ਬੀਐਡ ਕਰਕੇ ਨੌਕਰੀ ਪ੍ਰਾਪਤ ਕਰ ਲੈਂਦੀ ਹੈ ਅਤੇ ਅਧਿਆਪਕ ਲੱਗ ਜਾਂਦੀ ਹੈ। ਇਹ ਗੱਲ ਸ਼ਮਸ਼ੇਰ ਤੋਂ ਬਿਲਕੁਲ ਬਰਦਾਸ਼ਤ ਨਹੀਂ ਹੁੰਦੀ। ਉਹ ਮਨਜੀਤ ਦੇ ਨਾਲ ਈਰਖਾ ਕਰਨ ਲੱਗ ਜਾਂਦਾ ਹੈ। ਸ਼ਮਸ਼ੇਰ ਦੇ ਸਾਰੇ ਦੋਸਤ ਚੰਗੇ ਪਰਿਵਾਰਾਂ ਦੇ ਸਨ। ਸ਼ਮਸ਼ੇਰ ਦੀ ਆਪਣੇ ਦੋਸਤਾਂ ਦੇ ਨਾਲ ਦੌੜ ਲੱਗੀ ਹੋਈ ਸੀ ਕਿ ਮੈਂ ਵੀ ਬਹੁਤ ਸਾਰੀ ਜ਼ਮੀਨ ਬਣਾ ਕੇ ਉਹਨਾਂ ਦੇ ਬਰਾਬਰ ਪਹੁੰਚ ਜਾਵਾਂ। ਸ਼ਮਸ਼ੇਰ ਸੋਚਦਾ ਸੀ ਕਿ ਕੁੜੀਆਂ ਪੜ੍ਹ ਲਿਖ ਕੇ ਕੀ ਕਰਨਗੀਆਂ। ਸ਼ਮਸ਼ੇਰ ਸੋਚਦਾ ਸੀ ਕਿ ਕੁੜੀਆਂ ਨੇ ਵਿਆਹ ਕੇ ਆਪਣੇ ਸਹੁਰੇ ਘਰ ਹੀ ਚਲੇ ਜਾਣਾ, ਉਹਨਾਂ ਨੇ ਕਿਹੜਾ ਹਿੱਸਾ ਮੰਗਣਾ ਅਤੇ ਮੰਗ ਵੀ ਕਿੱਦਾਂ ਲੈਣਗੀਆਂ। ਉਹ ਡਰਦਾ ਸੀ ਕਿ ਜੇਕਰ ਸਾਡੇ ਘਰ ਦੀਆਂ ਕੁੜੀਆਂ ਪੜ੍ਹ ਲਿਖ ਗਈਆਂ ਤਾਂ ਆਪਣਾ ਹੱਕ ਮੰਗਣ ਦੇ ਲਈ ਸਾਡੇ ਦਰ 'ਤੇ ਖੜ੍ਹ ਜਾਣਗੀਆਂ। ਉਸ ਨੂੰ ਇਸ ਗੱਲ ਦਾ ਡਰ ਸੀ। ਸ਼ਮਸ਼ੇਰ ਦੇ ਦੋਸਤਾਂ ਨੇ ਵਧਾਈਆਂ ਦਿੱਤੀਆਂ ਕਿ ਤੇਰੀ ਭੈਣ ਨੌਕਰੀ ਲੱਗ ਗਈ ਹੈ। ਸ਼ਮਸ਼ੇਰ ਆਪਣੇ ਦੋਸਤ ਨੂੰ ਕਹਿੰਦਾ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਇਹ ਸੋਚ ਕੇ ਕਿ ਇਹ ਹੁਣ ਨੌਕਰੀ ਲੱਗ ਕੇ ਮੇਰੇ ਕੋਲੋਂ ਹਿੱਸਾ ਮੰਗੇਗੀ ਅਤੇ ਸਾਡੇ ਸਿਰ ਦੇ ਵਿੱਚ ਗਲੀਆਂ ਕਰੇਗੀ। ਸ਼ਮਸ਼ੇਰ ਆਪਣੇ ਦੋਸਤ ਨੂੰ ਕਹਿੰਦਾ ਕਿ ਮੈਨੂੰ ਨਹੀਂ ਜਚੀ ਉਹਦੀ ਨੌਕਰੀ। ਸ਼ਮਸ਼ੇਰ ਆਪਣੇ ਦੋਸਤ ਨੂੰ ਕਹਿੰਦਾ, ਮੇਰਾ ਚਾਚਾ ਤਾਂ ਕਮਲਾ ਹੋਇਆ ਪਿਆ, ਜਿਹੜਾ ਕੋਈ ਪੈਸਾ ਧੇਲਾ ਥੋੜ੍ਹਾ ਬਹੁਤ ਆਉਂਦਾ, ਚੱਕ ਕੇ ਕੁੜੀਆਂ ਦੀ ਪੜ੍ਹਾਈ 'ਤੇ ਲਾਈ ਜਾਂਦਾ, ਮੇਰੇ ਬਾਰੇ ਕੁਝ ਨਹੀਂ ਸੋਚ ਰਿਹਾ ਉਹ। ਇਹਨਾਂ ਨੇ ਕਿਹੜਾ ਮੁੜ ਕੇ ਕਮਾਈ ਦੇਣੀ ਆ, ਬੇਗਾਨਿਆਂ ਦੇ ਘਰ ਹੀ ਭਰਨੇ ਆ। ਸ਼ਮਸ਼ੇਰ ਦੇ ਦੋਸਤ ਨੇ ਉਸ ਨੂੰ ਰਾਏ ਦਿੱਤੀ, ਫਿਰ ਤੂੰ ਇੱਦਾਂ ਕਰ, ਇਸ ਨੂੰ ਕਿਸੇ ਜੱਟ ਦੇ ਘਰੇ ਵਿਆਹ ਦੇ, ਕਿਸੇ ਨੌਕਰੀ ਵਾਲੇ ਮੁੰਡੇ ਦੇ ਨਹੀਂ। ਤੂੰ ਇਹਨੂੰ ਉੱਥੇ ਵਿਆਹ ਜਿੱਥੇ ਸਾਰਾ ਦਿਨ ਇਸ ਨੂੰ ਚੁੱਲ੍ਹਾ ਚੌਂਕਾ ਹੀ ਕਰਨਾ ਪਵੇ।
ਉਸ ਮੁੰਡੇ ਦੀ ਇਹੀ ਗੱਲ ਸ਼ਮਸ਼ੇਰ ਦੇ ਕੰਨਾਂ ਵਿੱਚ ਚੰਗੀ ਤਰ੍ਹਾਂ ਪੈ ਗਈ ਤੇ ਇਹ ਗੱਲ ਸ਼ਮਸ਼ੇਰ ਦੇ ਮਨ ਨੂੰ ਇੰਨੀ ਕੁ ਲੱਗ ਚੁੱਕੀ ਸੀ ਕਿ ਉਹ ਇਸ ਨੂੰ ਹੁਣ ਜੱਟਾਂ ਦੇ ਘਰ ਹੀ ਵਿਆਹੁਣਾ ਚਾਹੁੰਦਾ ਸੀ। ਸ਼ਮਸ਼ੇਰ ਆਪਣੇ ਦੋਸਤ ਨੂੰ ਕਹਿੰਦਾ, ਮੇਰੇ ਚਾਚੇ ਨੇ ਤਾਂ ਮੇਰੀ ਇੱਕ ਗੱਲ ਵੀ ਨਹੀਂ ਸੁਣੀ, ਇਹਨਾਂ ਨੂੰ ਮੇਰੀ ਮਰਜ਼ੀ ਤੋਂ ਬਿਨਾਂ ਇੰਨਾ ਪੜ੍ਹਾ ਲਿਖਾ ਲਿਆ, ਨੌਕਰੀ ਵੀ ਲਗਾ ਦਿੱਤਾ। ਅੱਗੋਂ ਸ਼ਮਸ਼ੇਰ ਦੇ ਦੋਸਤ ਨੇ ਉੱਤਰ ਦਿੱਤਾ ਕਿ ਕੋਈ ਨਾ, ਤੂੰ ਫਿਕਰ ਨਾ ਕਰ, ਮੇਰਾ ਇੱਕ ਦੋਸਤ ਹੈਗਾ, ਜੱਟਾਂ ਦਾ ਘਰ ਆ, ਤੇਰੀ ਟੈਨਸ਼ਨ ਵੀ ਮੁੱਕ ਜਾਊਗੀ ਤੇ ਤੇਰੀ ਭੈਣ ਦੀ ਅਕਲ ਵੀ ਟਿਕਾਣੇ ਆ ਜਾਊਗੀ। ਜਦੋਂ ਸਾਰਾ ਦਿਨ ਚੁੱਲ੍ਹਾ ਚੌਂਕਾ ਕਰਨਾ ਪਿਆ ਨਾ, ਫਿਰ ਇਹਨੂੰ ਸਮਝ ਆਊਗੀ। ਸ਼ਮਸ਼ੇਰ ਨੇ ਘਰੋਂ ਆਉਂਦਿਆਂ ਸਾਰ ਆਪਣੇ ਚਾਚੇ ਨੂੰ ਕਿਹਾ, ਚਾਚਾ ਠੀਕ ਆ, ਹੁਣ ਤਾਂ ਮਨਜੀਤ ਦੀ ਨੌਕਰੀ ਵੀ ਲੱਗ ਗਈ ਆ, ਹੁਣ ਇਸ ਨੂੰ ਸਾਰੀ ਉਮਰ ਘਰੇ ਥੋੜ੍ਹੀ ਬਿਠਾਉਣਾ ਆ, ਇਹਨੂੰ ਤੋਰ ਦੇ ਜਿੱਥੇ ਤੋਰਨਾ, ਬਈ ਮੈਨੂੰ ਰਿਸ਼ਤਾ ਪਤਾ ਲੱਗਿਆ। ਮਨਜੀਤ ਦੇ ਪਿਤਾ ਨੂੰ ਪਿੰਡ ਵਿੱਚੋਂ ਮਨਜੀਤ ਵਾਸਤੇ ਪਹਿਲਾਂ ਹੀ ਬਹੁਤ ਸਾਰੇ ਰਿਸ਼ਤੇ ਆ ਰਹੇ ਸੀ। ਲੋਕਾਂ ਨੇ ਉਹਨਾਂ ਦੀ ਕੁੜੀ ਦੀ ਸਰਕਾਰੀ ਨੌਕਰੀ ਲੱਗੀ ਦੇਖ ਕੇ ਬਹੁਤ ਰਿਸ਼ਤੇ ਭੇਜੇ। ਮਨਜੀਤ ਦੇ ਪਿਤਾ ਚਰਨ ਸਿੰਘ ਨੇ ਸ਼ਮਸ਼ੇਰ ਨੂੰ ਕਿਹਾ ਕਿ ਕੋਈ ਨਾ ਸ਼ਮਸ਼ੇਰ ਸਿੰਘ, ਆਪਾਂ ਦੇਖਦੇ ਹਾਂ, ਕਰਨਾ ਤਾਂ ਹੈਗਾ ਹੀ ਆ ਰਿਸ਼ਤਾ, ਇੱਕ ਦਾ ਵਿਆਹ ਕਰਾਂਗੇ ਫੇਰ ਹੀ ਅੱਗੋਂ ਦੂਜੀਆਂ ਨੂੰ ਵਿਆਹਾਂਗੇ। ਮਨਜੀਤ ਨੂੰ ਚਾਰ ਪੰਜ ਰਿਸ਼ਤੇ ਆਏ, ਪਰ ਸ਼ਮਸ਼ੇਰ ਦੀ ਗਰਾਰੀ ਇਸ ਗੱਲ 'ਤੇ ਅੜੀ ਹੋਈ ਸੀ ਕਿ ਮੈਂ ਮਨਜੀਤ ਨੂੰ ਪੰਜਾਹ ਕਿੱਲਿਆਂ ਵਾਲੇ ਮੁੰਡੇ ਦੇ ਘਰੇ ਹੀ ਤੋਰਨਾ, ਭਾਵੇਂ ਮੈਨੂੰ ਮਿੰਨਤਾਂ ਕਰਕੇ ਹੀ ਵਿਆਹ ਕਿਉਂ ਨਾ ਕਰਨਾ ਪਵੇ। ਕਿਉਂਕਿ ਸ਼ਮਸ਼ੇਰ ਨੂੰ ਈਰਖਾ ਸੀ ਕਿ ਇਹ ਪੜ੍ਹ ਲਿਖ ਗਈ ਹੈ, ਨੌਕਰੀ ਲੱਗ ਗਈ ਹੈ, ਜੇ ਨੌਕਰੀ ਵਾਲੇ ਦੇ ਤੁਰ ਗਈ ਤਾਂ ਇਹਨੇ ਮੁੜ ਕੇ ਮੇਰੀ ਜ਼ਮੀਨ 'ਚੋਂ ਹਿੱਸਾ ਵੀ ਮੰਗਣਾ। ਉਸ ਦਿਨ ਸ਼ਮਸ਼ੇਰ ਸ਼ਰਾਬ ਪੀ ਕੇ ਘਰੇ ਆਇਆ ਸੀ। ਉਸ ਦਿਨ ਪਹਿਲੀ ਵਾਰ ਸੀ ਜਦੋਂ ਚਰਨ ਸਿੰਘ ਨੇ ਦੇਖਿਆ ਕਿ ਸ਼ਮਸ਼ੇਰ ਨੇ ਸ਼ਰਾਬ ਪੀਤੀ ਹੋਈ ਹੈ। ਚਰਨ ਸਿੰਘ ਨੂੰ ਸ਼ੱਕ ਪੈ ਗਿਆ ਕਿ ਕਹਾਣੀ ਕੋਈ ਹੋਰ ਹੀ ਹੈ। ਚਰਨ ਸਿੰਘ ਨੇ ਸ਼ਮਸ਼ੇਰ ਨੂੰ ਪੁੱਛਿਆ ਕਿ ਕੀ ਗੱਲਬਾਤ ਹੋਈ ਹੈ ਕਾਕਾ? ਸ਼ਮਸ਼ੇਰ ਅੱਗੋਂ ਕਹਿੰਦਾ ਕਿ ਕੋਈ ਗੱਲ ਨਹੀਂ ਹੋਈ, ਮੇਰੇ ਸਿਰ 'ਤੇ ਪੰਜ ਜਣੀਆਂ ਦਾ ਭਾਰ ਆ। ਤੇ ਸ਼ਮਸ਼ੇਰ ਆਪਣੇ ਚਾਚੇ ਨੂੰ ਕਹਿੰਦਾ, ਤੇਰਾ ਕੀ ਪਤਾ ਕਦੋਂ ਤੁਰ ਜੇ, ਜਿਵੇਂ ਮੇਰਾ ਬਾਪ ਤੁਰ ਗਿਆ ਤੂੰ ਵੀ ਤਾਂ ਚਲੇ ਹੀ ਜਾਣਾ, ਤੇਰੇ ਕਿਹੜਾ ਇੱਥੇ ਕਿੱਲੇ ਗੱਡੇ ਹੋਏ ਆ। ਚਰਨ ਸਿੰਘ ਇਹ ਸੁਣ ਕੇ ਬਹੁਤ ਹੈਰਾਨ ਹੋਇਆ, ਬਈ ਸ਼ਮਸ਼ੇਰ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰੀ ਜਾ ਰਿਹਾ ਹੈ। ਚਰਨ ਸਿੰਘ ਨੇ ਸ਼ਮਸ਼ੇਰ ਨੂੰ ਪਾਸੇ ਲਿਜਾ ਕੇ ਪੁੱਛਿਆ, ਪੁੱਤ ਤੈਨੂੰ ਕਿਸੇ ਨੇ ਪਿੰਡ ਵਿੱਚੋਂ ਕੁਝ ਕਿਹਾ ਜਾਂ ਮਨਜੀਤ ਦੀ ਕੋਈ ਮਾੜੀ ਗੱਲ ਆਪਾਂ ਸੁਣੀ ਹੋਵੇ? ਤੂੰ ਦੱਸ ਸਕਦਾ, ਆਪਾਂ ਉੱਦਾਂ ਹੀ ਹੱਲ ਕੱਢ ਲਵਾਂਗੇ। ਸ਼ਮਸ਼ੇਰ ਕਹਿੰਦਾ, ਨਹੀਂ, ਮਨਜੀਤ ਦੀ ਨੌਕਰੀ ਤੋਂ ਆਪਾਂ ਕਿਹੜਾ ਇਹਦੀ ਕਮਾਈ ਖਾਣੀ ਆ, ਇਹਨੂੰ ਤੋਰ ਦੇ ਜਿੱਥੇ ਤੋਰਨਾ, ਜਿਨ੍ਹਾਂ ਦੀ ਖਾਤਰ ਇਹਨੇ ਨੌਕਰੀ ਕੀਤੀ ਆ ਇਹਨੂੰ ਉਹਨਾਂ ਦੇ ਹੀ ਤੋਰ ਦੇ। ਚਰਨ ਸਿੰਘ ਕਹਿੰਦਾ, ਰਿਸ਼ਤੇ ਤਾਂ ਆਏ ਹੋਏ ਆ, ਪਰ ਹੁਣ ਕੀ ਕਰੀਏ, ਕੁੜੀ ਨੂੰ ਵੀ ਪੁੱਛਣਾ ਪੈਣਾ, ਹੁਣ ਉਹ ਵੇਲਾ ਥੋੜ੍ਹੀ ਹੈ ਵੀ ਬਿਨਾਂ ਪੁੱਛੇ ਹੀ ਕੁੜੀ ਤੋਰ ਦਈਏ, ਉਹ ਪੜ੍ਹੀ ਲਿਖੀ ਹੈ, ਉਹ ਆਪਣਾ ਫੈਸਲਾ ਆਪ ਕਰੂਗੀ। ਸ਼ਮਸ਼ੇਰ ਨੇ ਚਰਨ ਸਿੰਘ ਨੂੰ ਕਿਹਾ, ਬਈ ਨੌਕਰੀ ਨੁਕਰੀ ਵਾਲਾ ਮੁੰਡਾ ਨਾ ਲੱਭੀਂ ਮਨਜੀਤ ਵਾਸਤੇ, ਖੇਤੀ ਪਾਣੀ ਵਾਲਿਆਂ ਨਾਲ ਹੀ ਗੁਜ਼ਾਰਾ ਹੋਣਾ, ਅਫਸਰਾਂ ਵਿੱਚ ਨਹੀਂ ਬੈਠ ਸਕਦੇ ਆਪਾਂ।
ਚਰਨ ਸਿੰਘ ਕਹਿੰਦਾ, ਸ਼ਮਸ਼ੇਰ ਪੁੱਤ, ਤੂੰ ਚਾਹੁੰਦਾ ਕੀ ਹੈ, ਮੈਂ ਉਹੀ ਕਰੂੰਗਾ। ਕਿਉਂਕਿ ਚਾਰ ਪੰਜ ਧੀਆਂ ਹੋਣ ਕਰਕੇ ਚਰਨ ਸਿੰਘ ਦਾ ਸਿਰ ਨੀਵਾਂ ਸੀ, ਕਿਉਂਕਿ ਉਸਦਾ ਸਕਾ ਪੁੱਤਰ ਨਹੀਂ ਸੀ ਨਾ। ਚਰਨ ਸਿੰਘ ਆਕੜ ਕਿੱਥੋਂ ਵਿਖਾਉਂਦਾ? ਸਿਆਣੇ ਸੱਚ ਹੀ ਕਹਿੰਦੇ ਆ, ਬਾਪ ਜਿਹੜਾ ਹੁੰਦਾ ਨਾ ਫਲਾਂ ਦੀ ਭਰੀ ਟੋਕਰੀ ਟਾਹਣੀ ਵਰਗਾ ਹੁੰਦਾ, ਜਿਹੜਾ ਲਿਫਦਾ ਹੀ ਹੈ। ਸ਼ਮਸ਼ੇਰ ਚਰਨ ਸਿੰਘ ਨੂੰ ਕਹਿੰਦਾ, ਚਾਚਾ, ਮੈਂ ਤਾਂ ਤੇਰੇ ਨਾਲ ਗੱਲ ਨਹੀਂ ਸੀ ਕੀਤੀ, ਦੋ ਤਿੰਨ ਹਫ਼ਤੇ ਪਹਿਲਾਂ ਮਨਜੀਤ ਵਾਸਤੇ ਇੱਕ ਰਿਸ਼ਤਾ ਆਇਆ ਸੀਗਾ, ਤੂੰ ਦੱਸ ਦੇ, ਆਪਾਂ ਉਹਦਾ ਵਿਆਹ ਧਰ ਕੇ ਕੰਮ ਨਿਬੇੜ ਦਿੰਦੇ ਹਾਂ। ਚਰਨ ਸਿੰਘ ਕਹਿੰਦਾ, ਪੁੱਤ ਵਧੀਆ ਗੱਲ ਆ, ਤੂੰ ਆਪਣੀ ਭੈਣ ਦੇ ਲਈ ਰਿਸ਼ਤਾ ਲੱਭਿਆ, ਪਰ ਇੱਕ ਵਾਰ ਮਨਜੀਤ ਨੂੰ ਪੁੱਛ ਤਾਂ ਲਈਏ ਕਿ ਉਹ ਵਿਆਹ ਲਈ ਤਿਆਰ ਹੈ ਵੀ ਕਿ ਨਹੀਂ। ਸ਼ਮਸ਼ੇਰ ਅੱਗੋਂ ਕਹਿੰਦਾ, ਮੰਨੂਗੀ ਕਿਉਂ ਨਾ, ਤੂੰ ਉਹਦੀ ਪੜ੍ਹਾਈ 'ਤੇ ਅੱਧਾ ਕਿੱਲਾ ਲਗਾ ਤਾ, ਮੰਨੂਗੀ ਤਾਂ ਉਹ ਜ਼ਰੂਰ। ਸ਼ਮਸ਼ੇਰ ਕਹਿੰਦਾ, ਉਹਦੀ ਮਜਾਲ ਆ ਕਿ ਉਹ ਬੋਲ ਜਾਊਗੀ ਆਪਣੇ ਸਾਹਮਣੇ। ਚਰਨ ਸਿੰਘ ਕਹਿੰਦਾ, ਕੋਈ ਗੱਲ ਨਹੀਂ, ਉਸਨੂੰ ਸਕੂਲੋਂ ਆ ਲੈਣ ਦੇ ਸ਼ਾਮ ਨੂੰ, ਬਿਠਾ ਕੇ ਗੱਲ ਕਰ ਲੈਂਦੇ ਹਾਂ। ਸ਼ਮਸ਼ੇਰ ਕਹਿੰਦਾ, ਮੈਂ ਨਹੀਂ ਉਹਦੇ ਮੱਥੇ ਲੱਗਣਾ, ਤੂੰ ਆਪ ਹੀ ਗੱਲ ਕਰ ਲਈਂ। ਮਨਜੀਤ ਜਦ ਘਰੇ ਆਉਂਦੀ ਹੈ, ਵਧੀਆ ਹੱਸਦੀ ਖੇਡਦੀ, ਆਪਣੀ ਮਾਂ ਨਾਲ ਗੱਲਾਂ ਕਰਦੀ ਆ। ਚਰਨ ਸਿੰਘ ਨੇ ਮਨਜੀਤ ਨੂੰ ਆਪਣੇ ਕੋਲ ਸੱਦ ਕੇ ਕਿਹਾ, ਪੁੱਤ ਹੁਣ ਤੇਰਾ ਵਿਆਹ ਕਰ ਦਈਏ, ਤੇਰਾ ਵਿਆਹ ਹੋਏਗਾ ਤਾਂ ਹੀ ਤੇਰੀਆਂ ਭੈਣਾਂ ਦੇ ਅੱਗੋਂ ਵਿਆਹ ਕਰਾਂਗੇ। ਤੂੰ ਪੜ੍ਹ ਲਿਖ ਗਈ ਏਂ, ਨੌਕਰੀ ਵੀ ਲੱਗ ਚੁੱਕੀ ਐਂ, ਤੇਰੇ ਲਈ ਬਹੁਤ ਸਾਰੇ ਰਿਸ਼ਤੇ ਆ ਰਹੇ ਹਨ। ਚਰਨ ਸਿੰਘ ਨੇ ਕਿਹਾ, ਮਨਜੀਤ, ਸ਼ਮਸ਼ੇਰ ਨੇ ਤੇਰੇ ਲਈ ਇੱਕ ਵਧੀਆ ਰਿਸ਼ਤਾ ਦੇਖਿਆ ਹੈ, ਮੁੰਡੇ ਨੂੰ ਪੰਜਾਹ ਕਿੱਲੇ ਆਉਂਦੇ ਆ। ਮਨਜੀਤ ਸੋਚੀਂ ਪੈ ਗਈ ਕਿ ਕਿੱਲਿਆਂ ਦੀ ਬਿਮਾਰੀ ਤੋਂ ਨਿਜਾਤ ਪਾਉਣ ਵਾਸਤੇ ਤਾਂ ਮੈਂ ਨੌਕਰੀ ਕਰ ਰਹੀ ਹਾਂ। ਮਨਜੀਤ ਕਹਿੰਦੀ ਕਿ ਤੁਸੀਂ ਮੈਨੂੰ ਪੰਜਾਹ ਕਿੱਲੇ ਦਿਓਗੇ ਜਾਂ ਮੇਰਾ ਮਨਪਸੰਦ ਹਮਸਫਰ? ਚਰਨ ਕੈ ਸਿੰਘ ਕਹਿੰਦਾ, ਪੁੱਤ ਤੂੰ ਤਾਂ ਫਿਲਾਸਫੀ ਦੀਆਂ ਗੱਲਾਂ ਕਰਨ ਲੱਗ ਗਈ, ਤੂੰ ਤਾਂ ਮੇਰੇ ਕਹਿਣੇ ਤੋਂ ਬਾਹਰ ਜਾ ਰਹੀ ਹੈ। ਚਰਨ ਸਿੰਘ ਕਹਿੰਦਾ, ਪੁੱਤ ਤੁਸੀਂ ਤਾਂ ਤੁਰ ਜਾਓਗੀਆਂ, ਮੈਂ ਬੇਗਾਨੇ ਪੁੱਤ ਦੇ ਹੱਥਾਂ ਵੱਲ ਨਹੀਂ ਵੇਖ ਸਕਦਾ, ਮੈਂ ਇਹਦੇ ਤੋਂ ਰੋਟੀਆਂ ਖਾਣੀਆਂ ਨੇ, ਮੈਂ ਇੰਨਾ ਕੁਝ ਤੇਰੇ ਲਈ ਕਰ ਲਿਆ, ਕਿ ਤੂੰ ਇੰਨਾ ਕੁ ਮੇਰੇ ਲਈ ਨਹੀਂ ਕਰ ਸਕਦੀ? ਮਨਜੀਤ ਕਹਿੰਦੀ, ਮੈਨੂੰ ਦੋ ਤਿੰਨ ਦਿਨ ਦਿਓ, ਮੈਂ ਠੰਡੇ ਦਿਮਾਗ ਨਾਲ ਸੋਚ ਕੇ ਦੱਸੂੰਗੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ, ਔਰ ਇੱਕ ਗੱਲ ਕਿ ਮੈਂ ਤੁਹਾਡੇ ਕਹਿਣੇ 'ਚੋਂ ਪਾਪਾ ਕਦੇ ਬਾਹਰ ਨਹੀਂ ਜਾਂਦੀ। ਦੂਜੇ ਪਾਸੇ ਸ਼ਮਸ਼ੇਰ ਧੂੜਾਂ ਪੱਟੀ ਫਿਰਦਾ ਹੈ ਕਿ ਜੇਕਰ ਮੈਨੂੰ ਕੋਈ ਤੁਰੰਤ ਜਵਾਬ ਨਹੀਂ ਨਾ ਮਿਲਿਆ ਤਾਂ ਮੈਂ ਘਰ ਵਿੱਚ ਪੂਰਾ ਬਵਾਲ ਕਰੂੰਗਾ ਵੀ ਇਹ ਮੇਰੀ ਗੱਲ ਨਹੀਂ ਮੰਨ ਰਹੀ। ਉਹਨੇ ਆਪਦੇ ਚਾਚੇ ਨੂੰ ਪੁੱਛਿਆ, ਚਾਚਾ ਮਨਜੀਤ ਕੀ ਕਹਿੰਦੀ ਹੈ? ਚਰਨ ਸਿੰਘ ਕਹਿੰਦਾ ਕਿ ਮਨਜੀਤ ਨੇ ਸੋਚਣ ਵਾਸਤੇ ਥੋੜ੍ਹਾ ਜਿਹਾ ਸਮਾਂ ਮੰਗਿਆ। ਸ਼ਮਸ਼ੇਰ ਕਹਿੰਦਾ, ਸੋਚਣਾ ਸੋਚਣਾ ਕੁਝ ਨਹੀਂ, ਜਾਊਗੀ ਤਾਂ ਪੰਜਾਹ ਕਿੱਲਿਆਂ ਵਾਲੇ ਦੇ ਹੀ ਜਾਊਗੀ, ਨਹੀਂ ਤਾਂ ਫਿਰ ਰਾਹ ਦੇਖੇ ਆਪਦਾ, ਮੈਂ ਨਹੀਂ ਇਹਦੇ ਨਾਲ ਵਰਤਣਾ।
ਮਨਜੀਤ ਦੀ ਮਾਂ ਦੁਖੀ ਹੈ ਕਿ ਸ਼ਮਸ਼ੇਰ ਕਿਉਂ ਅੱਗ ਮਚਾਈ ਫਿਰਦਾ ਹੈ ਮਨਜੀਤ ਦੇ ਵਿਆਹ ਵਾਸਤੇ। ਇੱਕ ਦਿਨ ਮਨਜੀਤ ਦੀ ਮਾਂ ਨੇ ਸ਼ਮਸ਼ੇਰ ਨੂੰ ਪੁੱਛ ਹੀ ਲਿਆ ਕਿ ਪੁੱਤ, ਕੋਈ ਗੱਲ ਆ ਤਾਂ ਤੂੰ ਮੈਨੂੰ ਦੱਸ ਦੇ। ਮਨਜੀਤ ਦੀ ਮਾਂ ਨੇ ਕਿਹਾ, ਪੁੱਤ, ਇਹ ਮੱਝਾਂ ਗਾਵਾਂ ਥੋੜ੍ਹੀ ਆ ਕਿ ਕਿਸੇ ਨੂੰ ਵੀ ਰੱਸਾ ਫੜਾ ਕੇ ਤੋਰ ਦੇਵਾਂਗੇ। ਸ਼ਮਸ਼ੇਰ ਕਹਿੰਦਾ, ਨਹੀਂ ਬਸ, ਮੈਂ ਤਾਂ ਜ਼ੁਬਾਨ ਕਰ ਲਈ ਹੈ। ਮੇਰੇ ਲਈ ਯਾਰੀ ਦੋਸਤੀ ਮੇਰੇ ਖੂਨ ਦੇ ਰਿਸ਼ਤਿਆਂ ਤੋਂ ਜ਼ਿਆਦਾ ਹੈ। ਜਿੱਥੇ ਉਹਨਾਂ ਨੇ ਕਹਿ ਤਾ, ਮੈਂ ਤਾਂ ਉੱਥੇ ਹੀ ਪੈਰ ਧਰਨਾ। ਮਨਜੀਤ ਕਹਿੰਦੀ, ਜਦੋਂ ਮੈਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ, ਕਿਉਂਕਿ ਮੈਂ ਸ਼ਮਸ਼ੇਰ ਦੇ ਸਾਰੇ ਦੋਸਤਾਂ ਨੂੰ ਜਾਣਦੀ ਸੀ। ਕੋਈ ਨਸ਼ੇ ਵਾਲਾ ਸੀ, ਕੋਈ ਕਿੱਦਾਂ ਦਾ ਸੀ, ਕਿਸੇ ਦੇ ਕਿੱਦਾਂ ਦੇ ਐਬ ਸੀਗੇ। ਜੇਕਰ ਕੋਈ ਮੁੰਡਾ ਪੰਜਾਹ ਸੱਠ ਕਿੱਲਿਆਂ ਵਾਲਾ ਸੀ ਤਾਂ ਉਹਦੇ ਐਬ ਵੀ ਬਹੁਤ ਵੱਡੇ ਸੀ। ਮਨਜੀਤ ਦੇ ਪਿਤਾ ਨੇ ਕਿਹਾ, ਤੂੰ ਸੋਚ ਲਾ, ਹੁਣ ਸਾਡੇ ਚਿੱਟੇ ਵਾਲਾਂ ਦੇ ਵਿੱਚ ਖੇਹ ਨਾ ਪਵਾ ਦੀਂ। ਮਨਜੀਤ ਕਹਿੰਦੀ, ਮੈਂ ਸੋਚ ਵਿਚਾਰ ਕਰਦੀ ਹਾਂ। ਮਨਜੀਤ ਦੇ ਲਈ ਰਿਸ਼ਤੇਦਾਰੀ 'ਚੋਂ ਇੱਕ ਰਿਸ਼ਤਾ ਆਉਂਦਾ ਹੈ। ਉਹਦੇ ਨਾਲ ਹੀ ਪੜ੍ਹਾਉਂਦੀ ਮੈਡਮ ਉਹ ਰਿਸ਼ਤਾ ਲੈ ਕੇ ਆਉਂਦੀ ਹੈ। ਮੁੰਡੇ ਦੇ ਕੋਲ ਪੰਜ ਕਿੱਲੇ ਜ਼ਮੀਨ ਹੈ, ਪਰਿਵਾਰ ਬਹੁਤ ਜ਼ਿਆਦਾ ਚੰਗਾ ਹੈ, ਇੰਨਾ ਕੁ ਚੰਗਾ ਕਿ ਉਹ ਸਾਰੀ ਉਮਰ ਰਾਜ ਕਰੂਗੀ। ਮੁੰਡੇ ਵਾਲੇ ਕਹਿੰਦੇ ਆ ਕਿ ਕੁੜੀ ਚਾਹੇ ਨੌਕਰੀ ਕਰੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਜਦੋਂ ਰਿਸ਼ਤਾ ਆਉਂਦਾ ਤਾਂ ਉਹ ਰਿਸ਼ਤੇ ਵਾਲਿਆਂ ਨੇ ਪਿੰਡ ਦਾ ਹੀ ਬੰਦਾ ਪਾਇਆ ਹੁੰਦਾ, ਕਿਉਂਕਿ ਪਿੰਡ ਦੇ ਬੰਦੇ ਨੂੰ ਕੋਈ ਨਾਂਹ ਨਹੀਂ ਕਰ ਸਕਦਾ ਹੁੰਦਾ ਅਤੇ ਪਿੰਡ ਦੇ ਬੰਦੇ 'ਤੇ ਅਗਲਾ ਇਤਬਾਰ ਵੀ ਕਰਦਾ ਹੁੰਦਾ ਵੀ ਇਹ ਤਾਂ ਘਰ ਦਾ, ਚੰਗੇ ਘਰ ਦਾ ਹੀ ਰਿਸ਼ਤਾ ਦੱਸੂਗਾ। ਚਰਨ ਸਿੰਘ ਨੇ ਕਿਹਾ, ਠੀਕ ਹੈ, ਵਿਚਾਰ ਕਰ ਲੈਂਦੇ ਹਾਂ, ਪਰ ਜੇਕਰ ਜੱਟ ਕੋਲ ਜ਼ਮੀਨ ਥੋੜ੍ਹੀ ਹੈ ਨਾ, ਇਹਦਾ ਮਤਲਬ ਆ ਵੀ ਉਹਦੀ ਜ਼ਿੰਦਗੀ ਥੋੜ੍ਹੀ ਆ। ਇਹ ਸਾਡੇ ਸਮਾਜ ਦੇ ਸੰਕਲਪ ਬਣੇ ਹੋਏ ਆ ਕਿ ਜ਼ਮੀਨ ਨਹੀਂ ਹੈਗੀ ਤਾਂ ਖਾਵਾਂਗੇ ਕੀ, ਕਰਾਂਗੇ ਕੀ, ਸਾਰੀ ਉਮਰ ਰੋਣੇ ਧੋਣੇ ਚੱਲਣਗੇ। ਇਹ ਸਾਡੀ ਪੁਰਾਣੀ ਪੀੜ੍ਹੀ ਦੀ ਸੋਚ ਆ। ਮਨਜੀਤ ਕਹਿੰਦੀ ਆ, ਕੋਈ ਗੱਲ ਨਹੀਂ, ਮੇਰੀ ਨੌਕਰੀ ਹੈਗੀ ਆ, ਮੁੰਡਾ ਵੀ ਨੌਕਰੀ ਕਰਦਾ, ਜ਼ਮੀਨ ਪੰਜ ਕਿੱਲੇ ਆ ਤਾਂ ਕੀ ਹੋਇਆ, ਪਰਿਵਾਰ ਤਾਂ ਵਧੀਆ ਨਾ, ਚੰਗੇ ਖਾਨਦਾਨ ਵਾਲਾ ਪਰਿਵਾਰ ਹੈ। ਚਰਨ ਸਿੰਘ ਨੇ ਕਿਹਾ ਵੀ ਮਨਜੀਤ ਮੰਨ ਗਈ ਹੈ ਵਿਆਹ ਕਰਨ ਦੇ ਲਈ, ਕਹਿੰਦੀ ਮੈਂ ਵਿਆਹ ਕਰੂੰਗੀ। ਪਰ ਚਰਨ ਸਿੰਘ ਨੇ ਸ਼ਮਸ਼ੇਰ ਨੂੰ ਇਹ ਨਹੀਂ ਦੱਸਿਆ ਕਿ ਮਨਜੀਤ ਕਿਸ ਦੇ ਨਾਲ ਵਿਆਹ ਕਰਨ ਦੇ ਲਈ ਮੰਨੀ ਹੈ। ਸ਼ਮਸ਼ੇਰ ਕਹਿੰਦਾ, ਮੈਂ ਫਿਰ ਗੱਲ ਤੋਰਾਂ ਉੱਧਰ? ਚਰਨ ਸਿੰਘ ਕਹਿੰਦਾ, ਨਹੀਂ ਨਹੀਂ, ਆਪਣਾ ਭੋਲਾ ਜਿਹੜਾ ਮੈਂਬਰ ਆ, ਉਹਨੇ ਰਿਸ਼ਤਾ ਦੱਸਿਆ ਵੀ ਮੁੰਡਾ ਨੌਕਰੀ ਕਰਦਾ। ਸ਼ਮਸ਼ੇਰ ਕਹਿੰਦਾ ਕਿ ਨੌਕਰੀਆਂ ਨੂੰ ਕੀ ਗੱਲ ਬਾਣੀਆਂ ਦੇ ਘਰੇ ਜੰਮੀ ਹੈ? ਸ਼ਮਸ਼ੇਰ ਕਹਿੰਦਾ, ਜੇਕਰ ਇਹ ਮੇਰੇ ਵਾਲੇ ਰਿਸ਼ਤੇ 'ਤੇ ਹਾਂ ਨਹੀਂ ਨਾ ਕਰਦੀ ਤਾਂ ਸਮਝ ਲਓ ਇਹ ਘਰੋਂ ਭੱਜ ਗਈ ਆ। ਇਹ ਰਿਸ਼ਤਾ ਆਪ ਚੁਣ ਰਹੀ ਆ, ਮੇਰੇ ਦੱਸੇ ਰਿਸ਼ਤੇ ਨੂੰ ਨਾ ਕਰਕੇ ਇਹ ਆਪੇ ਘਰੋਂ ਭੱਜ ਰਹੀ ਆ। ਚਰਨ ਸਿੰਘ ਕਹਿੰਦਾ, ਇਹ ਭੱਜ ਕੇ ਮੁੰਡੇ ਨੂੰ ਲੱਭਣ ਤਾਂ ਨਹੀਂ ਗਈ ਨਾ, ਰਿਸ਼ਤਾ ਤਾਂ ਘਰੇ ਆਇਆ। ਮੈਂ ਇਸ ਨੂੰ ਪੁੱਛਿਆ ਤੇ ਇਹਨੇ ਕਿਹਾ, ਪਾਪਾ, ਮੈਂ ਇਸ ਘਰ ਵਿਆਹ ਕਰਾ ਸਕਦੀ ਹਾਂ, ਇੱਥੇ ਮੇਰਾ ਵਧੀਆ ਨਿਭਾਅ ਹੋ ਜਾਏਗਾ, ਮੈਂ ਆਪਣੀਆਂ ਪਿਛਲੀਆਂ ਚਾਰ ਭੈਣਾਂ ਵੱਲ ਵੀ ਦੇਖ ਸਕਦੀ ਹਾਂ, ਮੈਂ ਕਿਸੇ ਦੇ ਦਬਾਅ ਵਿੱਚ ਵਿਆਹ ਨਹੀਂ ਕਰਾਉਣਾ, ਮੈਨੂੰ ਇੱਕ ਚੰਗਾ ਹਮਸਫਰ ਚਾਹੀਦਾ, ਮੈਨੂੰ ਜ਼ਮੀਨ ਨਹੀਂ ਚਾਹੀਦੀ, ਮੈਂ ਤਾਂ ਘਰੇ ਜ਼ਮੀਨ ਦਾ ਹਾਲ ਦੇਖ ਲਿਆ। ਸ਼ਮਸ਼ੇਰ ਨੂੰ ਇਹ ਗੱਲ ਟਿਕਣ ਨਹੀਂ ਸੀ ਦੇ ਰਹੀ।
ਸ਼ਮਸ਼ੇਰ ਨੇ ਦਾਰੂ ਪੀਣੀ ਸ਼ੁਰੂ ਕਰਤੀ। ਰੋਜ਼-ਰੋਜ਼ ਘਰੇ ਲੜਾਈਆਂ ਹੋਣ ਲੱਗੀਆਂ। ਦੋਸਤਾਂ 'ਚ ਸ਼ਮਸ਼ੇਰ ਦੀ ਇੱਕ ਤਰ੍ਹਾਂ ਦੀ ਬਹੁਤ ਬੇਇੱਜ਼ਤੀ, ਠਿੱਠ ਹੋ ਗਈ ਸੀ। ਸ਼ਮਸ਼ੇਰ ਦੇ ਦੋਸਤ ਉਸਨੂੰ ਤਾਅਨੇ ਮਾਰਦੇ ਕਿ ਤੇਰੀ ਭੈਣ ਨੇ ਤੇਰੇ ਦੱਸੇ ਰਿਸ਼ਤੇ ਨੂੰ ਨਾਂਹ ਕਰਤੀ। ਚਰਨ ਸਿੰਘ ਨੇ ਰਿਸ਼ਤੇਦਾਰਾਂ ਨੂੰ ਘਰੇ ਸੱਦਿਆ ਅਤੇ ਉਹਨਾਂ ਨੂੰ ਕਿਹਾ, ਵਿਆਹ ਵਿਊਹ ਦਾ ਪ੍ਰਬੰਧ ਕਰੀਏ, ਸ਼ਮਸ਼ੇਰ ਨੂੰ ਥੋੜ੍ਹਾ ਸਮਝਾਓ ਕਿ ਧੀ ਦਾ ਪਹਿਲਾ ਕਾਰਜ ਆ, ਕਾਹਤੋਂ ਖਰਾਬ ਕਰਨਾ ਆ। ਠੀਕ ਆ, ਉਹਨੇ ਚੁਣ ਲਿਆ ਆਪਦਾ ਹਮਸਫਰ, ਪਰ ਉਹ ਘਰੋਂ ਤਾਂ ਨਹੀਂ ਭੱਜੀ ਨਾ, ਆਪਣੇ ਦੱਸੇ ਵਿੱਚੋਂ ਹੀ ਚੁਣਿਆ ਉਹਨੇ। ਸ਼ਮਸ਼ੇਰ ਕਹਿੰਦਾ, ਠੀਕ ਆ, ਮੇਰੇ ਲਈ ਤਾਂ ਫਿਰ ਉਹਦੀ ਡੋਲੀ ਨਹੀਂ ਹੈਗੀ, ਇਹ ਤਾਂ ਉਹਦੀ ਅਰਥੀ ਆ। ਲੋਕ ਲੱਜਾ ਨੂੰ ਸ਼ਮਸ਼ੇਰ ਜਿਹੜਾ ਵਿਆਹ ਦੇ ਵਿੱਚ ਰਹਿੰਦਾ। ਸ਼ਮਸ਼ੇਰ ਨੇ ਵਿਆਹ ਵਾਲੇ ਮੁੰਡੇ ਨੂੰ ਬੁਲਾਇਆ ਵੀ ਨਹੀਂ ਚੰਗੀ ਤਰ੍ਹਾਂ ਵਿਆਹ ਵਿੱਚ। ਚਰਨ ਸਿੰਘ ਸੋਚ ਰਿਹਾ ਸੀ ਕਿ ਮੇਰਾ ਜਵਾਈ ਹੁਣ ਮੇਰੇ ਪੁੱਤਰ ਵਾਂਗ ਹੀ ਹੋਵੇਗਾ, ਸਾਡੇ ਪਰਿਵਾਰ ਨੂੰ ਉਵੇਂ ਹੀ ਅਹਿਮੀਅਤ ਦੇਵੇਗਾ ਜਿਵੇਂ ਸ਼ਮਸ਼ੇਰ ਦਿੰਦਾ ਹੈ। ਇਹ ਵਿਆਹ ਸ਼ਮਸ਼ੇਰ ਦੀ ਮਰਜ਼ੀ ਤੋਂ ਬਿਨਾਂ ਹੋ ਰਿਹਾ ਸੀ, ਇਸ ਲਈ ਉਹ ਖੁਸ਼ ਨਹੀਂ ਸੀ। ਸ਼ਮਸ਼ੇਰ ਚਰਨ ਸਿੰਘ ਨੂੰ ਕਹਿੰਦਾ, ਮੈਂ ਤਾਂ ਆਪਣੇ ਦੋਸਤਾਂ ਮਿੱਤਰਾਂ 'ਚ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਚਰਨ ਸਿੰਘ ਦੀ ਪਤਨੀ ਨੇ ਕਿਹਾ, ਸਾਡੇ ਹੱਥ ਬੰਨੇ ਪੁੱਤਰ, ਤੇਰੇ ਤੋਂ ਹੀ ਆਸ ਆ ਸਾਨੂੰ, ਤੂੰ ਹੀ ਸਾਨੂੰ ਰੋਟੀ ਦੇਣੀ ਆ। ਜੇ ਤੂੰ ਕਹੇਂਗਾ ਅਸੀਂ ਘਰੋਂ ਸਮਾਨ ਚੁੱਕ ਕੇ ਦੂਜੇ ਘਰੇ ਚਲੇ ਜਾਵਾਂਗੇ, ਤੂੰ ਸਾਨੂੰ ਤੰਗ ਨਾ ਕਰ, ਧੀ ਦਾ ਕਾਰਜ ਪੂਰਾ ਹੋ ਲੈਣ ਦੇ। ਸ਼ਮਸ਼ੇਰ ਕਹਿੰਦਾ, ਠੀਕ ਆ, ਇਸ ਦਾ ਚੰਗਾ ਮਾੜਾ ਤੁਸੀਂ ਦੇਖਿਓ, ਮੈਂ ਨਹੀਂ ਇਹਦੇ ਵਿੱਚ ਆਉਂਦਾ। ਮਨਜੀਤ ਕਹਿੰਦੀ, ਜਿਸ ਦਿਨ ਸ਼ਹਿਰੋਂ ਕੱਪੜੇ ਲੈਣ ਜਾ ਰਹੇ ਸੀ ਨਾ, ਅਤੇ ਸ਼ਮਸ਼ੇਰ ਕਹਿੰਦਾ ਕਿ ਵੱਡੀ ਢੇਰੀ ਵੱਲ ਨਾ ਹੱਥ ਲਾ ਕੇ ਬਹਿ ਜਿਓ, ਇੱਕ ਦੋ ਸੂਟ ਹੀ ਲਿਓ। ਸ਼ਮਸ਼ੇਰ ਕਹਿੰਦਾ, ਜਿਹਨੇ ਵਿਆਹੁਣ ਆਉਣਾ ਉਹ ਕਿਹੜਾ ਮਹਾਰਾਜਾ ਪਟਿਆਲਾ, ਪੰਜ ਕਿੱਲੇ ਜ਼ਮੀਨ ਹੀ ਆ ਉਹਦੇ ਕੋਲ, ਪੰਜ ਕਿੱਲੇ ਜ਼ਮੀਨ ਕੀ ਹੁੰਦੀ ਆ, ਨੱਕ ਤੁਸੀਂ ਆਪੇ ਆਪ ਵਢਾਈ ਆ। ਸ਼ਮਸ਼ੇਰ ਕਿਸੇ ਵੀ ਸ਼ਗਨ 'ਚ ਸ਼ਾਮਲ ਨਹੀਂ ਹੋਇਆ। ਮਨਜੀਤ ਦਾ ਵਿਆਹ ਹੋ ਗਿਆ, ਉਹਨੂੰ ਘਰੋਂ ਵਿਦਾ ਕਰਤਾ। ਅਤੇ ਮਨਜੀਤ ਕਹਿ ਰਹੀ ਸੀ ਕਿ ਮੈਂ ਆਪਦੀ ਆਪਦੀ ਮਰਜ਼ੀ ਦੇ ਨਾਲ ਹੀ ਵਿਆਹ ਕੀਤਾ ਸੀ, ਪਰ ਸ਼ਮਸ਼ੇਰ ਮੈਨੂੰ ਇਹ ਵਿਸ਼ਵਾਸ ਦਿਵਾ ਰਿਹਾ ਸੀ ਕਿ ਮੈਂ ਘਰੋਂ ਭੱਜ ਕੇ ਵਿਆਹ ਕੀਤਾ। ਉਹ ਕਹਿੰਦੀ ਵੀ ਵਿਆਹ ਤੋਂ ਬਾਅਦ ਜਦੋਂ ਮੈਂ ਘਰੋਂ ਆਈ, ਸ਼ਮਸ਼ੇਰ ਖੇਤੋਂ ਰੋਟੀ ਲੈਣ ਆਇਆ, ਮੇਰੀ ਮਾਂ ਉਹਦੇ ਲਈ ਰੋਟੀ ਪਾ ਰਹੀ ਸੀ ਅਤੇ ਮੈਂ ਸ਼ਮਸ਼ੇਰ ਨੂੰ ਕਿਹਾ, ਵੀਰੇ ਹੁਣ ਤਾਂ ਗੁੱਸਾ ਛੱਡ ਦੇ, ਹੁਣ ਤਾਂ ਮੇਰਾ ਵਿਆਹ ਹੋ ਗਿਆ। ਸ਼ਮਸ਼ੇਰ ਕਹਿੰਦਾ, ਤੂੰ ਤਾਂ ਮੇਰੇ ਲਈ ਉਸੇ ਦਿਨ ਦੀ ਮਰ ਗਈ ਸੀ ਜਿੱਦਣ ਤੂੰ ਮੇਰੇ ਰਿਸ਼ਤੇ ਨੂੰ ਠੁਕਰਾ ਕੇ ਉਹ ਪੰਜ ਕਿੱਲਿਆਂ ਵਾਲੇ ਦੇ ਗਈ ਸੀ। ਉਹ ਮਨਜੀਤ ਕਹਿੰਦੀ, ਮੈਂ ਉੱਥੇ ਹੀ ਚੁੰਨੀ ਨਾਲ ਮੂੰਹ ਢੱਕ ਕੇ ਬੈਠੀ ਰੋ ਰਹੀ ਹਾਂ। ਕਹਿੰਦੀ, ਮੇਰਾ ਘਰ ਵਾਲਾ, ਮੇਰੇ ਸੱਸ ਬਾਹਲੇ ਚੰਗੇ ਨੇ, ਉਹ ਮੈਨੂੰ ਬਹੁਤ ਇੱਜ਼ਤ ਦਿੰਦੇ ਆ, ਬਹੁਤ ਪਿਆਰ ਕਰਦੇ ਆ। ਮਨਜੀਤ ਕਹਿੰਦੀ, ਮੇਰਾ ਪਤੀ ਕਹਿੰਦਾ ਕਿ ਤੂੰ ਗੁੱਸਾ ਨਾ ਮਨਾਈ ਸ਼ਮਸ਼ੇਰ ਵੀਰੇ ਦਾ ਹਿਸਾਬ ਕਿਤਾਬ ਪਰ ਮੈਨੂੰ ਠੀਕ ਨਹੀਂ ਲੱਗਦਾ ਵੀ ਉਹ ਤੇਰੇ 'ਤੇ ਕਿਤੇ ਹੱਥ ਨਾ ਚੁੱਕ ਦੇਵੇ। ਮਨਜੀਤ ਕਹਿੰਦੀ, ਨਹੀਂ, ਮੇਰਾ ਭਰਾ ਇੰਝ ਨਹੀਂ ਕਰਦਾ। ਮਨਜੀਤ ਕਹਿੰਦੀ, ਵਿਆਹ ਤੋਂ ਬਾਅਦ ਬਸ ਇੱਕ ਫੇਰਾ ਪਿਆ ਮੇਰਾ ਘਰ, ਉਹਦੇ ਤੋਂ ਬਾਅਦ ਸਮਝ ਲਓ ਇੱਕ ਤਰ੍ਹਾਂ ਦੇ ਸੰਮਣ ਹੀ ਆ ਗਏ ਮੈਨੂੰ ਕਿ ਉਹ ਦੋਵੇਂ ਪਿੰਡ ਦੇ ਆਲੇ ਦੁਆਲੇ ਨਾ ਦਿਖਣ, ਕਿਉਂਕਿ ਮਨਜੀਤ ਨੇ ਸ਼ਮਸ਼ੇਰ ਦੇ ਦੱਸੇ ਰਿਸ਼ਤੇ ਨੂੰ ਠੁਕਰਾਇਆ ਸੀ ਨਾ। ਅਤੇ ਸ਼ਮਸ਼ੇਰ ਕਹਿੰਦਾ ਚਰਨ ਸਿੰਘ ਨੂੰ ਕਿ ਤੂੰ ਮਨਜੀਤ ਨੂੰ ਘਰੇ ਨਾ ਸੱਦੀ, ਮੇਰਾ ਤਾਂ ਮੇਰੇ ਦੋਸਤਾਂ 'ਚ ਬੈਠਣਾ ਔਖਾ ਹੋ ਗਿਆ, ਇਸ ਤੋਂ ਚੰਗਾ ਇਹ ਖੂਹ 'ਚ ਛਾਲ ਮਾਰ ਕੇ ਮਰ ਜਾਂਦੀ।
ਚਰਨ ਸਿੰਘ ਸ਼ਮਸ਼ੇਰ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਦੇ, ਮੈਂ ਮਨਜੀਤ ਨੂੰ ਮਨ੍ਹਾ ਕਰ ਦਾਂਗਾ ਵੀ ਘਰ ਨਾ ਆਈਂ, ਗੱਲ ਤਾਂ ਦੱਸ। ਸ਼ਮਸ਼ੇਰ ਕਹਿੰਦਾ, ਨਹੀਂ ਬਸ ਮੇਰੇ ਤਾਂ ਹੇਠ ਹੀ ਆ, ਉਹਨੇ ਮੇਰੀ ਬੇਇੱਜ਼ਤੀ ਕੀਤੀ ਆ ਮੇਰਾ ਦੱਸਿਆ ਰਿਸ਼ਤਾ ਠੁਕਰਾ ਕੇ। ਮਨਜੀਤ ਦੇ ਪਤੀ ਨੂੰ ਸਾਰੀਆਂ ਗੱਲਾਂ ਪਤਾ ਲੱਗ ਗਈਆਂ ਕਿ ਮਨਜੀਤ ਦੇ ਪੇਕਿਆਂ ਦਾ ਮਾਹੌਲ ਖਰਾਬ ਆ। ਮਨਜੀਤ ਦਾ ਪਤੀ ਉਹਨੂੰ ਕਹਿ ਰਿਹਾ ਕਿ ਤੈਨੂੰ ਮੈਨੂੰ ਚੁਣਨਾ ਨਹੀਂ ਸੀ ਚਾਹੀਦਾ, ਤੂੰ ਮੇਰੀ ਖਾਤਰ ਕਿੰਨਾ ਕੁਝ ਛੱਡਿਆ। ਅੱਗੋਂ ਮਨਜੀਤ ਕਹਿੰਦੀ ਆ, ਧੀਆਂ ਦਾ ਤਾਂ ਉਹੀ ਘਰ ਹੁੰਦਾ ਜਿੱਥੇ ਉਹਨਾਂ ਦੀ ਡੋਲੀ ਆਉਂਦੀ ਹੈ ਅਤੇ ਅਰਥੀ ਨਿਕਲਦੀ ਆ। ਮੈਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਾਇਆ, ਸਮਾਂ ਪੈ ਕੇ ਸਭ ਕੁਝ ਠੀਕ ਹੋ ਜੂ। ਮੈਂ ਇੱਕ ਚੰਗਾ ਹਮਸਫਰ ਅਤੇ ਚੰਗਾ ਇਨਸਾਨ ਚੁਣਿਆ। ਮੈਨੂੰ ਜ਼ਮੀਨ ਨਹੀਂ ਚਾਹੀਦੀ ਸੀ, ਤੁਸੀਂ ਕਹੋਗੇ ਤਾਂ ਮੈਂ ਨੌਕਰੀ ਵੀ ਨਹੀਂ ਕਰੂੰਗੀ। ਮਨਜੀਤ ਦਾ ਪਤੀ ਕਹਿ ਰਿਹਾ ਕਿ ਤੈਨੂੰ ਇੱਕ ਆਮ ਕੁੜੀ ਬਣਾ ਕੇ ਰੱਖਣ ਵਾਸਤੇ ਤੇਰੇ ਨਾਲ ਵਿਆਹ ਨਹੀਂ ਕਰਾਇਆ। ਮਨਜੀਤ ਨੂੰ ਪਤਾ ਹੈ ਕਿ ਮੇਰੇ ਭਰਾ ਦੀ ਜਿੱਦ ਕਿਹੋ ਜਿਹੀ ਆ, ਵੀ ਉਹ ਬੰਦਾ ਮਾਰਨ ਤੋਂ ਘੱਟ ਜਿੱਦ ਨਹੀਂ ਹੈਗੀ। ਮਨਜੀਤ ਨੂੰ ਪਰੇਸ਼ਾਨ ਵੇਖ ਕੇ ਉਹਦਾ ਪਤੀ ਕਹਿ ਰਿਹਾ ਕਿ ਭਰਾ ਤਾਂ ਸਖਤ ਹੀ ਹੁੰਦੇ ਆ ਮਨਜੀਤ, ਤੇ ਕੋਈ ਨਹੀਂ, ਮੇਰੀ ਭੈਣ ਇੰਝ ਕਰਦੀ ਤਾਂ ਕੀ ਪਤਾ ਮੈਂ ਵੀ ਐਵੇਂ ਹੀ ਕਰਦਾ, ਕੋਈ ਗੱਲ ਨਹੀਂ, ਮੈਂ ਸ਼ਮਸ਼ੇਰ ਵੀਰੇ ਤੋਂ ਮਾਫੀ ਮੰਗ ਲੂੰਗਾ ਹੱਥ ਜੋੜ ਕੇ। ਉੱਧਰ ਜਦੋਂ ਸ਼ਮਸ਼ੇਰ ਨੂੰ ਪਤਾ ਲੱਗਦਾ ਵੀ ਮਨਜੀਤ ਫੇਰੇ ਲਈ ਘਰੇ ਆ ਰਹੀ ਹੈ, ਉਹਨੇ ਖੂਬ ਕਲੇਸ਼ ਕੀਤਾ ਘਰੇ। ਉਹ ਕਹਿ ਰਿਹਾ ਸੀ ਵੀ ਕਿਉਂ ਆ ਰਹੀ ਉਹ ਸਾਡੇ ਘਰੇ। ਉਹਨੇ ਆਪਦੇ ਚਾਚੇ ਨੂੰ ਕਿਹਾ, ਬੁੜਿਆ ਤੂੰ ਕਤਲ ਕੇਸ ਪਵਾਏਂਗਾ ਮੇਰੇ 'ਤੇ। ਮਨਜੀਤ ਦੀ ਮਾਂ ਹੱਥ ਜੋੜਦੀ ਆ ਵੀ ਪਹਿਲੀ ਵਾਰੀ ਜਵਾਈ ਘਰ ਆ ਰਿਹਾ, ਤੂੰ ਇੰਝ ਨਾ ਕਰੀਂ, ਤੂੰ ਜੋ ਸਜ਼ਾ ਦੇਣੀ ਆ ਸਾਨੂੰ ਦੇਈਂ, ਸਾਡੀ ਧੀ ਨੇ ਸਾਰੀ ਉਮਰ ਉੱਥੇ ਰਹਿਣਾ, ਜੇ ਇਹ ਕੁਛ ਕੀਤਾ ਤਾਂ ਪਤਾ ਨਹੀਂ ਬੇਗਾਨੇ ਕਿਹੋ ਜਿਹਾ ਸਲੂਕ ਕਰਨਗੇ। ਮਨਜੀਤ ਦਾ ਪਤੀ ਦੂਜੀ ਵਾਰ ਘਰ ਆਉਂਦੇ ਆ ਤਾਂ ਬਾਹਰੋਂ ਹੀ ਗਾਲਾਂ ਕੱਢਣ ਲੱਗ ਜਾਂਦਾ ਸ਼ਮਸ਼ੇਰ। ਮਨਜੀਤ ਦਾ ਪਤੀ ਉਹਨੂੰ ਹੱਥ ਮਿਲਾਉਣ ਵਾਸਤੇ ਜਦੋਂ ਅੱਗੇ ਵੱਧਦਾ ਤਾਂ ਸ਼ਮਸ਼ੇਰ ਹੱਥ ਉੱਤੇ ਜ਼ੋਰ ਦੀ ਹੱਥ ਮਾਰ ਕੇ ਉਹਨੂੰ ਧੱਕਾ ਦੇ ਦਿੰਦਾ। ਚਰਨ ਸਿੰਘ ਉੱਠ ਕੇ ਕਹਿੰਦਾ, ਸ਼ਮਸ਼ੇਰ ਇਹ ਤੂੰ ਚੰਗਾ ਨਹੀਂ ਕਰ ਰਿਹਾ। ਮਨਜੀਤ ਦਾ ਪਤੀ ਕਹਿੰਦਾ, ਕੋਈ ਗੱਲ ਨਹੀਂ ਡੈਡੀ, ਸ਼ਮਸ਼ੇਰ ਵੀਰੇ ਨੂੰ ਮਨਾਉਣਾ ਹੀ ਅਸੀਂ, ਅਸੀਂ ਤਾਂ ਦੋਵੇਂ ਭਾਈ ਭਾਈ ਹਾਂ, ਇਹ ਚਾਹੇ ਮੈਨੂੰ ਮਾਰ ਦੇਵੇ ਚਾਹੇ ਰੱਖ ਲਵੇ। ਸ਼ਮਸ਼ੇਰ ਆਪਣੇ ਦੋਸਤਾਂ ਦੇ ਕੋਲੋਂ ਆਇਆ ਸੀ, ਉਹਨੇ ਪੂਰੀ ਪੀਤੀ ਹੋਈ ਸੀ, ਹੱਥ 'ਚ ਉਹਦੇ ਗੜਾਸਾ ਸੀ ਅਤੇ ਚਰਨ ਸਿੰਘ ਨੂੰ ਲੱਗਿਆ ਕਿ ਬਾਹਰੋਂ ਕੰਮ ਕਰਕੇ ਆਇਆ ਤਾਂ ਹੱਥ 'ਚ ਗੜਾਸਾ ਹੈ। ਉਹਨੂੰ ਇਹ ਨਹੀਂ ਪਤਾ ਸੀ ਵੀ ਮਨਜੀਤ ਦੇ ਪਤੀ ਨੂੰ ਮਾਰਨ ਵਾਸਤੇ ਉਹ ਗੜਾਸਾ ਲੈ ਕੇ ਆ ਰਿਹਾ। ਸ਼ਮਸ਼ੇਰ ਨੇ ਚਰਨ ਸਿੰਘ ਨੂੰ ਕਿਹਾ, ਅੱਜ ਦੇਖੀਂ ਕਿਵੇਂ ਖੂਨ ਦੀਆਂ ਨਦੀਆਂ ਵਗਦੀਆਂ। ਸ਼ਮਸ਼ੇਰ ਨੇ ਗੰਡਾਸਾ ਮਨਜੀਤ ਦੇ ਪਤੀ ਦੇ ਮਾਰਿਆ, ਉਹ ਗੰਡਾਸਾ ਹਵਾ ਦੇ ਉੱਤੋਂ ਦੀ ਲੰਘ ਗਿਆ। ਮਨਜੀਤ ਨੇ ਭੱਜ ਕੇ ਆਪਦੇ ਪਤੀ ਨੂੰ ਜੱਫੀ ਪਾ ਲਈ। ਸ਼ਮਸ਼ੇਰ ਨੇ ਦੂਜੀ ਵਾਰ ਗੰਡਾਸਾ ਮਾਰਿਆ ਤਾਂ ਮਨਜੀਤ ਦੇ ਲੱਗਿਆ। ਮਨਜੀਤ ਦਾ ਪਤੀ ਮਨਜੀਤ ਨੂੰ ਲੈ ਕੇ ਕਮਰੇ ਵੱਲ ਨੂੰ ਭੱਜ ਗਿਆ, ਅੰਦਰ ਵੜ ਗਿਆ। ਚਰਨ ਸਿੰਘ ਸ਼ਮਸ਼ੇਰ ਨੂੰ ਜੱਫੀ ਪਾਈ ਬੈਠਾ ਵੀ ਉਹ ਲੜਾਈ ਨਾ ਕਰੇ ਅਤੇ ਸ਼ਮਸ਼ੇਰ ਦੀ ਧੱਕਾ ਮੁੱਕੀ 'ਚ ਚਰਨ ਸਿੰਘ ਦੇ ਮੋਢੇ 'ਤੇ ਗੰਡਾਸਾ ਵੱਜਦਾ। ਸਾਰੇ ਘਰ 'ਚ ਰੌਲਾ ਪੈ ਗਿਆ, ਸ਼ਮਸ਼ੇਰ ਘਰੋਂ ਭੱਜ ਗਿਆ, ਮਾਂ ਰੋ ਰਹੀ ਹੈ, ਮਨਜੀਤ ਨੂੰ ਕਹਿ ਰਹੀ ਹੈ ਕਿ ਤੈਨੂੰ ਜਦੋਂ ਸਭ ਕੁਛ ਪਤਾ ਸੀ, ਤੂੰ ਇੱਥੇ ਬੰਦੇ ਮਰਵਾਉਣ ਆਈ ਹੈ। ਚਰਨ ਸਿੰਘ ਵਿਹੜੇ 'ਚ ਡਿੱਗਿਆ ਪਿਆ, ਖੂਨ ਨਾਲ ਲੱਥ-ਪੱਥ, ਮੋਢੇ 'ਤੇ ਉਹਦੇ ਗੰਡਾਸਾ ਵੱਜਿਆ ਹੋਇਆ। ਬਜ਼ੁਰਗ ਹੋਣ ਕਰਕੇ ਚਰਨ ਸਿੰਘ ਸੱਟ ਨਹੀਂ ਸਹਾਰ ਸਕਿਆ ਅਤੇ ਬੇਹੋਸ਼ ਹੋ ਕੇ ਡਿੱਗ ਪਿਆ। ਉੱਧਰ ਮਨਜੀਤ ਦੇ ਸੱਟ ਲੱਗੀ ਹੋਈ ਹੈ। ਚਰਨ ਸਿੰਘ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਸਾਰੇ ਪਿੰਡ ਵਾਸੀਆਂ ਨੇ ਰਲ ਕੇ ਇਸ ਗੱਲ ਦਾ ਹੱਲ ਕੱਢਿਆ ਵੀ ਮਨਜੀਤ ਕਦੇ ਪਿੰਡ 'ਚ ਨਾ ਆਵੇ, ਨਹੀਂ ਤਾਂ ਕਲੇਸ਼ ਵਧੂਗਾ, ਨਾ ਹੀ ਕਿਸੇ ਰਿਸ਼ਤੇਦਾਰੀ 'ਚ ਆਵੇ।
ਮਨਜੀਤ ਦੇ ਪਿੰਡ ਆਉਣ ਦੀ ਸਾਰੀ ਕਹਾਣੀ ਖਤਮ ਕਰਤੀ। ਸ਼ਮਸ਼ੇਰ ਦੋ ਤਿੰਨ ਦਿਨ ਘਰੇ ਨਹੀਂ ਆਇਆ। ਸਾਰੇ ਪਿੰਡ 'ਚ ਰੌਲਾ ਪੈ ਗਿਆ ਕਿ ਸ਼ਮਸ਼ੇਰ ਨੇ ਘਰ ਆਏ ਜਵਾਈ ਨੂੰ ਮਾਰਨ ਮਾਰਨ ਦੀ ਕੋਸ਼ਿਸ਼ ਕੀਤੀ ਆ। ਸਾਰੇ ਗੱਲਾਂ ਕਰ ਰਹੇ ਸੀ ਕਿ ਜਵਾਈ ਜਾਨ ਬਚਾ ਕੇ ਵਿਚਾਰਾ ਭੱਜਿਆ, ਬਹੁਤ ਸੱਟਾਂ ਲੱਗੀਆਂ ਉਹਦੇ। ਚਰਨ ਸਿੰਘ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸੀ। ਚਰਨ ਸਿੰਘ ਨੂੰ ਹਸਪਤਾਲ 'ਚ ਦਾਖਲ ਕੀਤਾ, ਪਰ ਹਾਲਤ ਖਰਾਬ ਹੋਣ ਕਰਕੇ ਤਿੰਨ ਚਾਰ ਦਿਨ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਘਰ 'ਚ ਬੁਰਾ ਹਾਲ ਹੋਇਆ ਪਿਆ। ਮਨਜੀਤ ਦੀ ਮਾਂ ਪੱਥਰ ਹੋਈ ਵਿਹੜੇ 'ਚ ਬੈਠੀ ਆ। ਸ਼ਮਸ਼ੇਰ ਆਪਣੇ ਚਾਚੇ ਦੇ ਸੰਸਕਾਰ ਦਾ ਪ੍ਰਬੰਧ ਕਰ ਰਿਹਾ ਅਤੇ ਤੁਰਦਾ ਫਿਰਦਾ ਰਿਸ਼ਤੇਦਾਰਾਂ ਨੂੰ ਕਹਿੰਦਾ ਕਿ ਉਹ ਦੋਨੇ ਸਾਡੇ ਘਰੇ ਨਹੀਂ ਵੜਨੇ ਚਾਹੀਦੇ। ਮਨਜੀਤ ਦੀ ਮਾਂ ਹੱਥ ਜੋੜ ਕੇ ਕਹਿ ਰਹੀ ਹੈ ਵੀ ਮੇਰੀ ਧੀ ਨੂੰ ਆਖਰੀ ਵਾਰ ਆਪਦੇ ਪਿਓ ਦਾ ਮੂੰਹ ਤਾਂ ਦੇਖ ਲੈਣ ਦੇ। ਜੇ ਤੂੰ ਚਾਹੁੰਦਾ ਹੈ ਤਾਂ ਸਾਰਿਆਂ ਨੂੰ ਸਾਨੂੰ ਚਿਖਾ 'ਚ ਧਰ ਦੀਂ, ਪਰ ਉਹ ਮੇਰੀ ਧੀ ਨੂੰ ਆਪਦੇ ਪਿਓ ਦਾ ਮੂੰਹ ਦੇਖ ਲੈਣ ਦੇ। ਧੀ ਨੂੰ ਪਿੰਡੋਂ ਕਿਸੇ ਦਾ ਫੋਨ ਜਾਂਦਾ ਵੀ ਤੇਰੇ ਪਿਤਾ ਦੀ ਮੌਤ ਹੋ ਗਈ ਹੈ। ਮਨਜੀਤ ਦਾ ਪਤੀ ਮਨਜੀਤ ਨੂੰ ਕਹਿ ਰਿਹਾ, ਕੋਈ ਗੱਲ ਨਹੀਂ, ਆਪਾਂ ਜ਼ਰੂਰ ਚੱਲਾਂਗੇ। ਜੇ ਸ਼ਮਸ਼ੇਰ ਮੈਨੂੰ ਕੁਝ ਕਹਿ ਵੀ ਦੇਊ ਤਾਂ ਕੋਈ ਗੱਲ ਨਹੀਂ, ਮੈਂ ਜਰ ਲੂੰਗਾ। ਮਨਜੀਤ ਦਾ ਪਿਤਾ ਕਹਿ ਪਤੀ ਕਹਿੰਦਾ, ਮੈਨੂੰ ਪਤਾ ਧੀਆਂ ਬਾਪ ਲਈ ਵੱਡੀ ਦੌਲਤ ਹੁੰਦੀਆਂ ਨੇ। ਸ਼ਮਸ਼ੇਰ ਨੇ ਇੱਕ ਬੰਦਾ ਸੁਨੇਹਾ ਦੇ ਕੇ ਮਨਜੀਤ ਦੇ ਘਰੇ ਪਹਿਲਾਂ ਹੀ ਭੇਜਤਾ ਵੀ ਉਹ ਦੋਨੇ ਇੱਥੇ ਨਾ ਆ ਜਾਣ, ਨਹੀਂ ਉਹਨਾਂ ਦੀ ਚਿਖਾ ਵੀ ਬਰਾਬਰ 'ਤੇ ਲਾਊਂਗਾ। ਉਹ ਦੋਨੋਂ ਸਾਡੇ ਘਰੇ ਆ ਕੇ ਵੜੇ ਨਾ ਤੇ ਉਹਨਾਂ ਦਾ ਸਾਡੇ ਘਰੇ ਕੋਈ ਰਿਸ਼ਤਾ ਨਹੀਂ ਹੈਗਾ, ਉਹ ਆਪਦੇ ਘਰੇ ਸੁਖੀ ਰਹਿਣ, ਸਾਡੇ ਘਰੇ ਨਹੀਂ ਆਉਣ। ਇਹ ਸ਼ਮਸ਼ੇਰ ਦਾ ਸੁਨੇਹਾ ਸੀਗਾ ਮਨਜੀਤ ਵਾਸਤੇ। ਚਰਨ ਸਿੰਘ ਦਾ ਸੰਸਕਾਰ ਹੋ ਗਿਆ। ਸ਼ਮਸ਼ੇਰ ਨੇ ਸਾਰੇ ਘਰ ਨੂੰ ਨਰਕ ਬਣਾ ਤਾ, ਕੁੜੀਆਂ ਦਾ ਕਾਲਜ ਬੰਦ ਕਰਾ ਤਾ, ਉਹਨਾਂ ਨੂੰ ਕੰਮਾਂ ਕਾਰਾਂ 'ਚ ਹੀ ਲਾਈ ਰੱਖਦਾ ਸੀ ਸਾਰਾ ਸਾਰਾ ਦਿਨ। ਚਰਨ ਸਿੰਘ ਦੀ ਪਤਨੀ ਮੰਜੇ 'ਤੇ ਪਈ ਅਤੇ ਮੁੜ ਕੇ ਕਦੇ ਉੱਠੀ ਨਹੀਂ। ਉੱਧਰ ਮਨਜੀਤ ਸਹੁਰੇ ਘਰ 'ਚ ਤੜਫ ਰਹੀ ਆ ਵੀ ਉਹਨੇ ਆਪਦੇ ਪਿਓ ਦਾ ਅਖੀਰਲੀ ਵਾਰ ਮੂੰਹ ਨਹੀਂ ਦੇਖਿਆ। ਮਨਜੀਤ ਦੀ ਸੱਸ ਉਹਨੂੰ ਜਿਹੜਾ ਮਾਂ ਵਰਗਾ ਪਿਆਰ ਕਰਦੀ ਆ, ਆਪਦੀਆਂ ਧੀਆਂ ਤੋਂ ਵੀ ਜ਼ਿਆਦਾ ਮਨਜੀਤ ਦੀ ਕਰਦੀ ਆ, ਉਹਨਾਂ ਨੂੰ ਵਧੀਆ ਸੰਧਾਰਾ ਦਿੰਦੀ ਆ ਮਨਜੀਤ ਨੂੰ। ਉੱਧਰ ਮਨਜੀਤ ਦਾ ਪਤੀ ਕਹਿ ਰਿਹਾ ਸੀ ਕਿ ਜੇ ਤੈਨੂੰ ਲੱਗਦਾ ਨਾ ਤੇਰੇ ਪਿਤਾ ਦੀ ਮੌਤ ਮੇਰੇ ਕਰਕੇ ਹੋਈ ਹੈ ਤਾਂ ਤੂੰ ਮੈਨੂੰ ਕੋਈ ਵੀ ਸਜ਼ਾ ਦੇ ਸਕਦੀ ਹੈ, ਮੈਨੂੰ ਮਨਜ਼ੂਰ ਆ। ਮਨਜੀਤ ਦਾ ਪਤੀ ਉਹਨੂੰ ਕਹਿ ਰਿਹਾ ਕਿ ਤੂੰ ਡੋਲੀ ਨਾ, ਸਾਡਾ ਸਾਰਾ ਪਰਿਵਾਰ ਤੇਰੇ ਨਾਲ ਆ। ਮਨਜੀਤ ਦੀ ਯਾਦਦਾਸ਼ਤ ਖਰਾਬ ਹੋਣ ਲੱਗੀ। ਉਹਦੀਆਂ ਦਰਾਣੀਆਂ ਜਠਾਣੀਆਂ ਜਦੋਂ ਆਪਦੇ ਪੇਕੇ ਚੱਕਰ ਕੱਟ ਕੇ ਆਉਂਦੀਆਂ ਤਾਂ ਮਨਜੀਤ ਨੂੰ ਚੱਕਰ ਆ ਜਾਂਦੇ, ਸੋਚ ਕੇ ਵੀ ਮੇਰੇ ਵੀ ਭਰਾ ਹੈਗਾ, ਘਰ ਹੈਗਾ, ਪਰ ਮੈਂ ਜਾ ਨਹੀਂ ਸਕਦੀ। ਉਹਦਾ ਦਿਲ ਬਹੁਤ ਦੁੱਖ ਰਿਹਾ। ਮਨਜੀਤ ਕਹਿ ਰਹੀ ਹੈ, ਮੇਰੇ ਜ਼ਿਹਨ 'ਚ ਇਹ ਸਾਰੇ ਰਿਸ਼ਤੇ ਐਵੇਂ ਸਾਫ਼ ਹੋ ਗਏ ਜਿਵੇਂ ਹਨੇਰੀ ਉਡਾ ਕੇ ਲੈ ਗਈ ਹੁੰਦੀ ਆ। ਮਨਜੀਤ ਦੇ ਪਤੀ ਨੇ ਉਹਦਾ ਬਹੁਤ ਸਾਥ ਦਿੱਤਾ, ਉਹਦੇ ਸਾਰੇ ਰਿਸ਼ਤਿਆਂ ਦੀ ਕਮੀ ਪੂਰੀ ਕੀਤੀ। ਮਨਜੀਤ ਦਾ ਪਤੀ ਉਹਨੂੰ ਕਹਿ ਰਿਹਾ ਕਿ ਜਿਸ ਦਿਨ ਲੱਗ ਤੈਨੂੰ ਲੱਗਿਆ ਨਾ ਕਿ ਤੇਰੇ ਰਿਸ਼ਤੇ ਖਰਾਬ ਹੋਣ ਦੀ ਵਜ੍ਹਾ ਮੈਂ ਆ, ਤੂੰ ਮੇਰਾ ਗਲਾ ਘੁੱਟ ਦੀਂ। ਮਨਜੀਤ ਦੀ ਸੱਸ ਸਾਰਾ ਦਿਨ ਉਸਦੇ ਮਗਰ ਮਗਰ ਫਿਰਦੀ ਰਹਿੰਦੀ, ਉਹਦਾ ਖਿਆਲ ਰੱਖਦੀ ਆ। ਮਨਜੀਤ ਦਾ ਮਨ ਵਿੱਚ ਆ ਰਿਹਾ ਵੀ ਮੇਰੀ ਆਪਦੀ ਮਾਂ ਤਾਂ ਦੂਰ ਹੋਈ ਬੈਠੀ ਆ, ਉਹਨੇ ਬੇਗਾਨੇ ਪੁੱਤ ਤੋਂ ਆਪਦਾ ਪਤੀ ਮਰਵਾ ਲਿਆ, ਮੈਨੂੰ ਘਰੋਂ ਕੱਢਤਾ, ਮੇਰੀ ਮਾਂ ਨੂੰ ਮੇਰੇ 'ਤੇ ਜਮਾਂ ਤਰਸ ਨਹੀਂ ਆਇਆ।
ਮਨਜੀਤ ਦੀ ਮਾਂ ਸ਼ਮਸ਼ੇਰ ਤੋਂ ਬਹੁਤ ਡਰਦੀ ਸੀ ਵੀ ਕਿ ਕਿਤੇ ਮਨਜੀਤ ਦੀ ਮਾਂ ਕਿਸੇ ਦੂਜੇ ਦੇ ਘਰੇ ਜਾ ਕੇ ਮਨਜੀਤ ਨੂੰ ਫੋਨ ਲਵਾ ਲੈਂਦੀ ਹੈ, ਸ਼ਮਸ਼ੇਰ ਨੂੰ ਪਤਾ ਲੱਗ ਜਾਂਦਾ ਅਤੇ ਧਮਕੀ ਦਿੰਦਾ ਉਹ ਕਿ ਇਹ ਬੁੜੀ ਨੇ ਤਾਂ ਮਰਨਾ ਹੀ ਆ, ਜਿਹਨੇ ਇਹਨੂੰ ਫੋਨ ਲਾਉਣ ਦਿੱਤਾ ਉਹ ਵੀ ਨਾਲ ਹੀ ਮਰੂ। ਸ਼ਮਸ਼ੇਰ ਦੀ ਪੂਰੀ ਦਹਿਸ਼ਤ ਪਿੰਡ ਵਿੱਚ ਫੈਲੀ ਹੋਈ ਆ। ਚਾਰੇ ਭੈਣਾਂ ਜਿਹੜੀਆਂ ਕੁਝ ਬਣਨ ਦਾ ਹੌਸਲਾ ਰੱਖਦੇ ਸੀ, ਐਂ ਸੁੰਨ ਹੋਈਆਂ ਪਈਆਂ ਨੇ, ਕਿਉਂਕਿ ਉਹਨਾਂ ਨੇ ਸਾਰਾ ਕੁਛ ਅੱਖੀਂ ਵੇਖ ਲਿਆ ਵੀ ਇੱਕ ਧੀ ਦੇ ਨੌਕਰੀ 'ਤੇ ਲੱਗਣ ਕਰਕੇ ਉਹਨਾਂ ਦਾ ਪਿਤਾ ਮਰ ਗਿਆ, ਇੰਨੀ ਤਬਾਹੀ ਹੋ ਗਈ ਵੀ ਜੇ ਉਹ ਵੀ ਇੱਦਾਂ ਦਾ ਕੁਛ ਕਰਨ ਤਾਂ ਕੀ ਬਣੂ। ਕੁਝ ਸਾਲਾਂ ਬਾਅਦ ਮਨਜੀਤ ਦੇ ਜਵਾਕ ਹੋਣ ਵਾਲਾ ਹੈ। ਪਿੰਡ 'ਚ ਕਿਸੇ ਨੇ ਕਿਹਾ ਵੀ ਇਹਨੂੰ ਪੇਕੇ ਨਹੀਂ ਭੇਜਣਾ, ਅਤੇ ਅੱਗੋਂ ਮਨਜੀਤ ਦੀ ਸੱਸ ਕਹਿੰਦੀ ਆ ਕਿ ਇਹ ਮੇਰੀ ਧੀ ਆ, ਇਹਨੂੰ ਤਾਂ ਮੈਂ ਆਪਦੇ ਕੋਲ ਹੀ ਰੱਖੂੰਗੀ, ਅੱਖਾਂ ਸਾਹਮਣੇ ਹੀ ਰੱਖੂੰਗੀ। ਮਨਜੀਤ ਦੀ ਸੱਸ ਇੰਨੀ ਕੁ ਚੰਗੀ ਆ ਕਿ ਉਹ ਸਾਰੀਆਂ ਗੱਲਾਂ ਦੇ ਪਰਦੇ ਰੱਖਦੀ ਆ ਲੋਕਾਂ ਤੋਂ। ਕਿਸੇ ਦੇ ਹੱਥ ਸ਼ਮਸ਼ੇਰ ਨੂੰ ਸੁਨੇਹਾ ਭੇਜਿਆ ਗਿਆ ਵੀ ਲੜਕਾ ਹੋਇਆ ਮਨਜੀਤ ਦੇ। ਸ਼ਮਸ਼ੇਰ ਕਹਿੰਦਾ, ਸਾਡਾ ਉਹਦੇ ਨਾਲ ਕੋਈ ਲਾਕਾ ਦੇਕਾ ਨਹੀਂ ਹੈਗਾ, ਚਾਹੇ ਚਾਰ ਜੰਮ ਲਏ ਚਾਹੇ ਇੱਕ ਜੰਮੇ, ਸਾਡੀ ਕੁਝ ਨਹੀਂ ਲੱਗਦੀ। ਪਿੰਡ ਦੀ ਜੂਹ 'ਚ ਉਹਦਾ ਕੋਈ ਨਾਮੋ ਨਿਸ਼ਾਨ ਹੈ ਨਹੀਂ। ਪਿੰਡ ਵਿੱਚੋਂ ਕਿਸੇ ਨੇ ਮਨਜੀਤ ਦੀ ਮਾਂ ਨੂੰ ਕਿਹਾ ਕਿ ਉਹ ਤੇਰੀ ਤਾਂ ਧੀ ਆ, ਤੂੰ ਜਾ ਕੇ ਮਿਲ ਆ ਉਹਨੂੰ। ਸ਼ਮਸ਼ੇਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਉਹਨੇ ਸਾਰੇ ਪਿੰਡ 'ਚ ਐਲਾਨ ਕਰਤਾ ਕਿ ਜਿਹੜਾ ਮਨਜੀਤ ਨਾਲ ਸਾਡੇ ਰਿਸ਼ਤੇ ਬਾਰੇ ਕੋਈ ਗੱਲ ਕਰੂਗਾ ਨਾ, ਮੈਂ ਉਹਨੂੰ ਜਾਨੋਂ ਮਾਰ ਦੂੰ। ਇਸ ਚੀਜ਼ ਨੇ ਸਾਰਾ ਪਰਿਵਾਰ ਖੇਰੂ ਖੇਰੂ ਕਰਤਾ। ਮਨਜੀਤ ਦੀਆਂ ਨਣਦਾਂ ਪੰਜੀਰੀ 'ਤੇ ਗਹਿਣੇ ਲੈ ਕੇ ਆਉਂਦੀਆਂ। ਸਾਰਾ ਪਿੰਡ ਖੜ੍ਹਾ ਦੇਖ ਰਿਹਾ, ਜਿਨ੍ਹਾਂ ਦੇ ਹੀਰੇ ਵਰਗੀ ਧੀ ਆ, ਉਹਦੇ ਪੁੱਤ ਹੋਇਆ, ਕਿੰਨੇ ਪਾਗਲ ਆ ਨਾ ਇਹ ਘਰ ਵਾਲੇ ਜਿਨ੍ਹਾਂ ਨੇ ਆਪਣੀ ਧੀ ਤੋਂ ਮੁੱਖ ਮੋੜ ਲਿਆ। ਫਿਰ ਹਾਲਾਤ ਇੱਕ ਵਾਰ ਪੁੱਠੇ ਪਾਸੇ ਨੂੰ ਤੁਰ ਪੈਂਦੇ ਆ। ਇੱਧਰ ਸ਼ਮਸ਼ੇਰ ਦੀਆਂ ਵਧੀਕੀਆਂ ਚੱਲਦੀਆਂ ਰਹਿੰਦੀਆਂ, ਪਰ ਇੱਕ ਘਟਨਾ ਵਾਪਰਦੀ ਹੈ ਜਿਹਨੇ ਸਭ ਕੁਛ ਬਦਲ ਦਿੱਤਾ। ਸ਼ਮਸ਼ੇਰ ਦਾ ਇੱਕ ਦੋਸਤ ਕਤਲ ਕੇਸ 'ਚ ਫਸ ਜਾਂਦਾ। ਇਹ ਉਹੀ ਦੋਸਤ ਆ ਜਿਹਦੇ ਨਾਲ ਉਹ ਮਨਜੀਤ ਦਾ ਵਿਆਹ ਕਰਾਉਣਾ ਚਾਹੁੰਦਾ ਸੀ। ਸ਼ਮਸ਼ੇਰ ਦੇ ਉਸ ਦੋਸਤ ਦੀ ਖਾਤਰ ਆਪਣੀ ਭੈਣ ਦੇ ਨਾਲ ਜੱਗੋ ਤੇਰ੍ਹਵੀਂ ਕੀਤੀ ਸੀ। ਜਿਸ ਰਾਤ ਉਸ ਮੁੰਡੇ 'ਤੇ ਕਤਲ ਦਾ ਕੇਸ ਪਿਆ ਨਾ, ਉਸੇ ਰਾਤ ਸ਼ਮਸ਼ੇਰ ਉਹਦੇ ਕੋਲ ਸੀ ਅਤੇ ਉਹ ਮੁੰਡਾ ਕਿਸੇ ਤਰ੍ਹਾਂ ਕੇਸ 'ਚੋਂ ਨਿਕਲ ਗਿਆ ਅਤੇ ਸ਼ਮਸ਼ੇਰ ਫਸ ਗਿਆ। ਸ਼ਮਸ਼ੇਰ ਨੂੰ ਹਵਾਲਾਤ ਲੈ ਗਏ, ਪੁੱਛ ਗਿੱਛ ਕੀਤੀ, ਬਹੁਤ ਸਾਰੀਆਂ ਚੀਜ਼ਾਂ ਸ਼ਮਸ਼ੇਰ ਦੇ ਖਿਲਾਫ ਹੋ ਗਈਆਂ ਅਤੇ ਸਾਰਾ ਕੇਸ ਸ਼ਮਸ਼ੇਰ 'ਤੇ ਪੈ ਗਿਆ। ਉਹ ਮੁੰਡਾ ਭੱਜ ਗਿਆ। ਜਿਸ ਪਿੱਛੇ ਉਸਨੇ ਆਪਣੀ ਭੈਣ ਨਾਲ ਇੰਨਾ ਗਲਤ ਕੀਤਾ, ਉਹ ਮੁੰਡੇ ਨੇ ਸ਼ਮਸ਼ੇਰ ਨੂੰ ਕਤਲ ਦੇ ਕੇਸ 'ਚ ਫਸਾ ਤਾ। ਮਨਜੀਤ ਦੀ ਮਾਂ ਤਰੀਕਾਂ ਭੁਗਤਣ ਜਾਂਦੀ ਆ। ਉਸ ਘਰ 'ਚ ਕੋਈ ਰਿਸ਼ਤੇ ਨੂੰ ਹਾਂ ਨਹੀਂ ਸੀ ਕਰਦਾ ਵੀ ਇਸ ਘਰ ਦੀ ਕੁੜੀ ਨਹੀਂ ਲੈਣੀ, ਇੱਥੇ ਤਾਂ ਗੁੰਡਿਆਂ ਦਾ ਰਾਜ ਆ। ਫਿਰ ਕਹਾਣੀ ਦੂਜੇ ਪਾਸੇ ਮੁੜਦੀ ਆ ਜਦੋਂ ਇਹ ਗੱਲ ਪਤਾ ਲੱਗਦੀ ਆ ਕਿ ਸ਼ਮਸ਼ੇਰ ਦੇ ਉੱਤੇ ਕਤਲ ਕੇਸ ਪੈ ਗਿਆ। ਸਭ ਤੋਂ ਪਹਿਲਾਂ ਮਨਜੀਤ ਦਾ ਪਤੀ ਮਨਜੀਤ ਨੂੰ ਲੈ ਕੇ ਪਿੰਡ ਪਹੁੰਚ ਜਾਂਦਾ ਹੈ। ਘਰ ਦੇ ਬੁਰੇ ਹਾਲ ਹੋਏ ਪਏ ਆ। ਮਨਜੀਤ ਦੀ ਮਾਂ ਤਰੀਕਾਂ ਭੁਗਤ ਰਹੀ ਆ। ਮਨਜੀਤ ਦੀ ਮਾਂ ਨੂੰ ਤਰੀਕਾਂ 'ਤੇ ਲਿਜਾਂਦਾ ਮਨਜੀਤ ਦਾ ਪਤੀ, ਜਿਸ ਨਾਲ ਸ਼ਮਸ਼ੇਰ ਨੇ ਇੰਨੀ ਮਾੜੀ ਕੀਤੀ ਸੀ। ਸਿਆਣੇ ਕਹਿੰਦੇ ਆ ਕਿ ਜਦੋਂ ਕੋਈ ਡਿੱਗਦੀ ਧਿਰ ਨੂੰ ਆਪਣਾ ਨਹੀਂ ਨਾ ਸਮਝਦਾ ਤਾਂ ਬੇਗਾਨੇ ਆਪਣੇ ਬਣ ਕੇ ਖੜ੍ਹੇ ਹੋ ਜਾਂਦੇ ਆ। ਮਨਜੀਤ ਦਾ ਪਤੀ ਆਪਣੀ ਸੱਸ ਨੂੰ ਤਰੀਕਾਂ 'ਤੇ ਲੈ ਕੇ ਜਾਂਦਾ, ਪਰ ਉਹ ਬਾਹਰ ਖੜ੍ਹਾ ਰਹਿੰਦਾ ਹੈ। ਕਹਿੰਦਾ ਸ਼ਮਸ਼ੇਰ ਨੂੰ ਜੇ ਪਤਾ ਲੱਗ ਗਿਆ ਨਾ ਵੀ ਮੈਂ ਤੈਨੂੰ ਤਰੀਕਾਂ 'ਤੇ ਲੈ ਕੇ ਆਇਆ, ਤਾਂ ਸ਼ਮਸ਼ੇਰ ਬਾਈ ਗੁੱਸਾ ਕਰੂਗਾ।
ਸ਼ਮਸ਼ੇਰ ਨੂੰ ਤਾਂ ਪਤਾ ਹੀ ਸੀ ਕਿ ਮੈਂ ਕਿਸੇ ਨਾਲ ਚੰਗਾ ਵਿਵਹਾਰ ਤਾਂ ਕੀਤਾ ਨਹੀਂ, ਮੇਰੇ ਨਾਲ ਕਿਹਨੇ ਖੜ੍ਹਨਾ ਆ। ਸ਼ਮਸ਼ੇਰ ਜੇਲ੍ਹ ਦੀਆਂ ਚਾਰ ਦੀਵਾਰਾਂ ਵਿੱਚ ਇੱਦਾਂ ਚੁੱਪੀ ਧਾਰੀ ਬੈਠਾ ਸੀ ਜਿਵੇਂ ਸੁੰਨ ਹੋ ਗਿਆ ਹੋਵੇ। ਮਨਜੀਤ ਦੀ ਮਾਂ ਉਹਨੂੰ ਕਹਿ ਰਹੀ ਸੀ, ਪੁੱਤ ਦੱਸ, ਜੇ ਕੋਈ ਤੇਰੀ ਜਿੱਦ ਪੁਗਾਉਣ ਵਾਲੀ ਰਹਿ ਗਈ ਆ ਤਾਂ ਮੈਂ ਪੁਗਾ ਦਿਆਂ, ਜੇ ਤੇਰੀ ਕੋਈ ਅੜੀ ਰਹਿ ਗਈ ਆ ਤਾਂ ਮੈਂ ਉਹ ਅੜੀ ਤੇਰੀ ਪੁਗਾ ਦਿਆਂ। ਸ਼ਮਸ਼ੇਰ ਬਹੁਤ ਸ਼ਰਮਿੰਦਾ ਹੁੰਦਾ ਵੀ ਮੇਰੀ ਤਾਂ ਕੋਈ ਜ਼ਿੰਦਗੀ ਜ਼ਿੰਦਗੀ ਨਹੀਂ ਹੈਗੀ। ਮਨਜੀਤ ਦੇ ਪਤੀ ਨੇ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਸ਼ਮਸ਼ੇਰ ਨੂੰ ਕੇਸ 'ਚੋਂ ਬਰੀ ਕਰਵਾ ਲਿਆ। ਜਦੋਂ ਸ਼ਮਸ਼ੇਰ ਕੈਦ ਪੂਰੀ ਕੱਟ ਕੇ ਬਾਹਰ ਆਇਆ, ਉਦੋਂ ਸ਼ਮਸ਼ੇਰ ਪਹਿਲਾਂ ਵਾਲਾ ਨਹੀਂ ਸੀ ਰਿਹਾ, ਉਹ ਬਦਲ ਚੁੱਕਿਆ ਸੀ, ਬਿਲਕੁਲ ਹੀ ਬਦਲ ਚੁੱਕਿਆ ਸੀ। ਸ਼ਮਸ਼ੇਰ ਜਦੋਂ ਘਰ ਆ ਕੇ ਦੇਖਦਾ, ਉਹਦੀਆਂ ਭੈਣਾਂ ਜਿਹੜੀਆਂ ਟਹਿਕਦੀਆਂ ਹੁੰਦੀਆਂ ਸੀ, ਉਹ ਫੁੱਲਾਂ ਦੇ ਵਾਂਗ ਮੁਰਝਾਈਆਂ ਪਈਆਂ ਸੀ। ਸ਼ਮਸ਼ੇਰ ਕਾ ਘਰ ਕਾਤਲਾਂ ਦਾ ਘਰ ਵੱਜਣ ਲੱਗ ਗਿਆ ਸੀ। ਉਹਨਾਂ ਦੇ ਘਰੇ ਕੋਈ ਰਿਸ਼ਤਾ ਕਰਨਾ ਤਾਂ ਦੂਰ ਦੀ ਗੱਲ ਆ, ਕੋਈ ਦਾਲ ਪਾਣੀ ਦੇਣਾ ਵੀ ਚੰਗਾ ਨਹੀਂ ਸਮਝਦਾ ਸੀ। ਮਨਜੀਤ ਦੇ ਪਤੀ ਨੇ ਕਿਸੇ ਨੂੰ ਗੱਡੀ ਦੇ ਕੇ ਭੇਜਿਆ ਕਿ ਸ਼ਮਸ਼ੇਰ ਨੂੰ ਜੇਲ੍ਹ ਤੋਂ ਘਰ ਲੈ ਕੇ ਆਉਣਾ, ਪਰ ਉਸ ਨੂੰ ਕੁਝ ਯਾਦ ਨਹੀਂ ਕਰਵਾਉਣਾ, ਪੁਰਾਣੀਆਂ ਗੱਲਾਂ ਉਹਨੂੰ ਕੋਈ ਯਾਦ ਨਹੀਂ ਕਰਵਾਉਣੀਆਂ। ਸ਼ਮਸ਼ੇਰ ਧਾਹਾਂ ਮਾਰਦਾ ਆਪਣੇ ਵਿਹੜੇ ਦੇ ਵਿੱਚ ਵੜਿਆ ਘਰੇ। ਜਦੋਂ ਸ਼ਮਸ਼ੇਰ ਧਾਹਾਂ ਮਾਰ ਕੇ ਰੋਂਦਾ ਤਾਂ ਉਹਨੂੰ ਪਿੱਛੋਂ ਕਿਸੇ ਨੇ ਜੱਫੀ ਪਾਈ ਹੋਈ ਹੈ। ਉਹ ਜੱਫੀ ਨੇ ਸ਼ਮਸ਼ੇਰ ਨੂੰ ਬਿਲਕੁਲ ਸ਼ਾਂਤ ਕਰਤਾ ਸੀ। ਸ਼ਮਸ਼ੇਰ ਕੰਧ ਦੇ ਨਾਲ ਲੱਗਿਆ ਧਾਹਾਂ ਮਾਰ ਰਿਹਾ ਹੈ। ਸ਼ਮਸ਼ੇਰ ਦਾ ਜੀਜਾ ਉਸਨੇ, ਜਿਸ ਨੂੰ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਸ਼ਮਸ਼ੇਰ ਨੂੰ ਜੱਫੀ ਵਿੱਚ ਲਈ ਬੈਠਾ ਪਿੱਛੋਂ, ਉਹਦੇ ਨਾਲ ਗੱਲਾਂ ਕਰ ਰਿਹਾ ਅਤੇ ਚੁੱਪ ਕਰਾ ਰਿਹਾ। ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਸ਼ਮਸ਼ੇਰ ਮਨਜੀਤ ਦੇ ਪਤੀ ਦੇ ਪੈਰੀਂ ਡਿੱਗਿਆ ਅਤੇ ਉਹਦੇ ਕੋਲੋਂ ਆਪਣੀਆਂ ਗਲਤੀਆਂ ਦੀ ਮਾਫੀ ਮੰਗ ਰਿਹਾ। ਮਨਜੀਤ ਦੀ ਮਾਂ ਦੇ ਦੰਦਲ ਪਈ ਹੋਈ ਹੈ, ਰਸੋਈ ਦੇ ਅੱਗੇ ਉਹ ਰੋ ਰਹੀ ਹੈ ਬੈਠੀ। ਸ਼ਮਸ਼ੇਰ ਪਿੱਟ ਪਿੱਟ ਕੇ ਮਨਜੀਤ ਦੇ ਪਤੀ ਨੂੰ ਕਹਿ ਰਿਹਾ ਸੀ, ਬਾਈ ਮੇਰਾ ਗਲ ਘੁੱਟ ਦੇ, ਮੈਨੂੰ ਜੀਣ ਦਾ ਕੋਈ ਹੱਕ ਨਹੀਂ, ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਮਾੜੀ ਕੀਤੀ, ਜੱਗੋ ਤੇਰ੍ਹਵੀਂ ਕੀਤੀ ਆ ਮੈਂ ਤੁਹਾਡੇ ਨਾਲ। ਮੈਂ ਇੱਕ ਕਤਲ ਨਹੀਂ ਕੀਤਾ, ਮੈਂ ਤੁਹਾਡੇ ਸਾਰਿਆਂ ਦਾ ਕਤਲ ਕੀਤਾ, ਤੁਹਾਡੇ ਸਾਰਿਆਂ ਦਾ ਗੁਨਾਹਗਾਰ ਹਾਂ ਮੈਂ। ਮੈਂ ਤੁਹਾਡੇ ਚਾਵਾਂ ਦਾ, ਤੁਹਾਡੇ ਜਜ਼ਬਾਤਾਂ ਦਾ, ਤੁਹਾਡੇ ਪਲਾਂ ਦਾ, ਸਭ ਕੁਛ ਦਾ ਕਤਲ ਕਰਤਾ। ਮਨਜੀਤ ਦਾ ਪਤੀ ਇੱਕ ਡਾਕਟਰ ਸੀ, ਉਹਨੇ ਵਧੀਆ ਵਧੀਆ ਡਾਕਟਰਾਂ ਕੋਲ ਲਿਜਾ ਕੇ ਸ਼ਮਸ਼ੇਰ ਦਾ ਇਲਾਜ ਕਰਵਾਇਆ ਅਤੇ ਹੌਲੀ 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 ਸ਼ਮਸ਼ੇਰ ਦੀ ਸਿਹਤ ਜਿਹੜੀ ਬਿਲਕੁਲ ਠੀਕ ਹੋ ਗਈ। ਮਨਜੀਤ ਦੇ ਪਤੀ ਨੇ ਕਿਹਾ ਸ਼ਮਸ਼ੇਰ ਨੂੰ ਵੀ ਤੂੰ ਡੈਡੀ ਵਾਂਗ ਬੈਠ ਕੇ ਰਾਜ ਹੀ ਕਰਨਾ, ਤੇਰੀਆਂ ਭੈਣਾਂ ਜਿਹੜੀਆਂ ਉਹ ਮੇਰੀਆਂ ਵੀ ਭੈਣਾਂ, ਉਹਨਾਂ ਨੂੰ ਮੈਂ ਆਪ ਵਿਆਹੂੰਗਾ। ਮਨਜੀਤ ਆਪਣੇ ਪੁੱਤਰ ਨੂੰ ਗਲ ਲਾ ਕੇ ਦੂਰ ਖੜ੍ਹੀ ਸਭ ਕੁਛ ਦੇਖ ਰਹੀ ਹੈ ਅਤੇ ਰੋ ਰਹੀ ਹੈ ਵੀ ਮੈਨੂੰ ਕਿੰਨਾ ਚੰਗਾ ਹਮਸਫਰ ਮਿਲਿਆ ਜਿਹਨੇ ਕਦੇ ਮੇਰਾ ਸਾਥ ਨਹੀਂ ਛੱਡਿਆ। ਇਹ ਸੀ ਮਨਜੀਤ ਦੀ ਇੱਕ ਦਰਦਨਾਕ ਕਹਾਣੀ। ਹੋਪ ਸੋ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਤੁਸੀਂ ਇੱਦਾਂ ਦੀਆਂ ਹੋਰ ਕਹਾਣੀਆਂ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਇਸ ਮੋਟੀਵੇਸ਼ਨਲ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। Thank you.